Kang de Rang।
ਸਤਿ ਸ਼੍ਰੀ ਅਕਾਲ ਦੋਸਤੋ, ਕੰਗ ਦੇ ਰੰਗ ਵਿੱਚ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਮੈਂ ਹਾਂ ਕੁਲਵਿੰਦਰ ਸਿੰਘ ਕੰਗ। ਦੋਸਤੋ, ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਮਾਤਾ Ranjeet Kaur ਜੀ ਸਿੱਧੂ ਦੇ ਨਾਲ, ਜਿਹੜੇ ਕਿ ਇਸ ਵੇਲੇ ਛਿਹੱਤਰ ਵਰਿਆਂ ਤੋਂ ਉੱਪਰ ਉਮਰ ਹੈ ਔਰ ਜਦੋਂ ਦੇਸ਼ ਦੀ ਵੰਡ ਹੋਈ ਸੀ ਉਦੋਂ ਇਹਨਾਂ ਨੇ ਇਹਨਾਂ ਦਾ ਜਨਮ ਹੋਇਆ ਸੀ ਉੱਨੀ ਸੌ ਸੰਤਾਲੀ ਚ। ਬੜਾ ਐਕਸਪੀਰੀਅੰਸ ਹੈ, ਬਹੁਤ ਕੁਝ ਦੇਖਿਆ, ਬਹੁਤ ਕੁਝ ਝੱਲਿਆ, ਬਹੁਤ ਕੁਝ ਸੁਣਿਆ। ਤਾਂ ਅੱਜ ਇਹਨਾਂ ਦਾ ਜੋ ਲਾਈਫ ਦਾ ਐਕਸਪੀਰੀਅੰਸ ਹੈ ਆਪਣੇ ਪਰਿਵਾਰ ਨਾਲ, ਆਪਣੇ ਉਸ ਵੇਲੇ ਸਾਂਝਾ ਪਰਿਵਾਰ ਹੁੰਦਾ ਸੀ, ਹਾਲੇ ਵੀ ਸਾਂਝੇ ਪਰਿਵਾਰ 'ਚ ਰਹਿੰਦੇ ਹੈ, ਤਾਂ ਕਿਵੇਂ ਇਹਨਾਂ ਦੀ ਜ਼ਿੰਦਗੀ ਹੁੰਦੀ ਸੀ, ਪਿੰਡੀ ਥਾਈਂ ਕਿਵੇਂ ਕੰਮ ਕਰਦੇ ਸੀ। ਬੀਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੀਜੀ ਜ਼ੋਰ ਦੀ ਕਰੋ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਬੀਜੀ, ਗੱਲ ਇਦਾਂ ਹੈ ਬਈ ਤੁਸੀਂ ਸੰਨ ਸੰਤਾਲੀ ਵੇਲੇ ਜਦੋਂ ਵੰਡ ਹੋਈ ਸੀ ਉਦੋਂ ਤੁਸੀਂ ਉਦੋਂ ਤੁਹਾਡਾ ਜਨਮ ਹੋਇਆ।
ਹਾਂਜੀ, ਹਾਂਜੀ,
ਤੁਹਾਡਾ ਜਨਮ ਪਾਕਿਸਤਾਨ 'ਚ ਹੋਇਆ ਕਿ ਇੱਧਰ ਆ ਕੇ ਹੋਇਆ?
ਇੱਧਰ ਆ ਕੇ ਹੋਇਆ ਜੀ, ਕਿਸ਼ਨਪੁਰੇ।
ਕਿੱਥੇ ਪੈਂਦਾ ਹੈ?
ਇਹੀ ਪੈਂਦਾ ਜੀ ਉੱਧਰ ਬਠਿੰਡੇ ਦੇ ਕੋਲ।
ਬਠਿੰਡੇ ਕੋਲ ਪੈਂਦਾ ਹੈ।
ਹਾਂ, ਹਾਂਜੀ, ਮਦਰ ਦੇ ਨਾਨਕੇ ਸੀ।
ਓਕੇ, ਉੱਥੇ ਤੁਹਾਡਾ ਜਨਮ ਹੋਇਆ। ਤੇ ਅੱਛਾ, ਉਹਨਾਂ ਦੇ ਨਾਨਕੇ।
ਹਾਂਜੀ,
ਓਕੇ, ਤੇ ਫਿਰ ਉਸ ਤੋਂ ਬਾਅਦ ਤੁਸੀਂ ਜਦੋਂ ਬਜ਼ੁਰਗਾਂ ਨੇ ਤੁਹਾਡੇ ਦੱਸਿਆ ਹੋਣਾ ਪਾਕਿਸਤਾਨ ਦੀਆਂ ਗੱਲਾਂ, ਕਿੱਧਰ ਸੀ, ਕਿਹੜੇ ਪਾਸੇ ਪਿੰਡ ਸੀ, ਉਹਨਾਂ ਕੋਈ ਦੱਸਿਆ ਜਾਂ ਕਿਵੇਂ ਉਹ ਇੱਥੋਂ ਬਚ ਕੇ ਆਏ?
ਉੱਥੋਂ ਬਸ ਜੀ ਜਦੋਂ ਲੜਾਈ ਝਗੜਾ ਸ਼ੁਰੂ ਹੋ ਗਿਆ ਤੇ ਉਦੋਂ ਬਸ ਜਿਹਦਾ ਕਿਸੇ ਦਾ ਜਿੱਧਰ ਨੂੰ ਮੂੰਹ ਹੋ ਗਿਆ ਉੱਧਰ ਨੂੰ ਚੱਲ ਪਏ।
ਹਾਂਜੀ ਜੀ।
ਜਿੱਥੇ ਜੇ ਥਾਂ ਟਿਕਾਣਾ ਮਿਲ ਗਿਆ ਉੱਥੇ ਜੇ ਠਹਿਰ ਗਏ, ਫਿਰ ਉੱਥੇ ਰਹਿਣ ਲੱਗ ਪਏ।
ਹੂੰ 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 ਤੇ ਫਿਰ ਇਹ ਕਿਸ਼ਨਪੁਰੇ ਆ ਗਏ ਆਪਣੇ ਨਾਨਕੇ, ਤੇ ਫਿਰ ਕਿੰਨੇ ਚਿਰ ਰਹੇ ਨਾਨਕੇ, ਕੀ ਦੱਸਦੇ ਬਜ਼ੁਰਗ?
ਨਾਨਕੇ ਜੀ ਅਸੀਂ ਛੇ ਮਹੀਨੇ ਰਹੇ।
ਅੱਛਾ, ਫਿਰ
ਫਿਰ ਸਾਡਾ ਦਾਦਾ ਜੀ ਸਾਨੂੰ ਉੱਥੇ ਲਿਆਇਆ ਤਰਖਾਣ ਵਾਲੇ।
ਕਿਹੜੀ ਜਗ੍ਹਾ?
ਤਰਖਾਣ ਵਾਲੇ।
ਤਰਖਾਣ ਵਾਲੇ ਬਠਿੰਡਾ ਜ਼ਿਲ੍ਹੇ 'ਚ?
ਹਾਂਜੀ, ਨਹੀਂ ਜੀ, ਫਿਰੋਜ਼ਪੁਰ ਜ਼ਿਲ੍ਹੇ।
ਇਹ ਫਿਰੋਜ਼ਪੁਰ ਡਿਸਟ੍ਰਿਕਟ 'ਚ ਪੈਂਦਾ ਹੈ।
ਹਾਂਜੀ,
ਓਕੇ, ਫਿਰ ਤੁਹਾਡੇ ਦਾਦਾ ਜੀ ਤੁਹਾਨੂੰ ਉੱਥੇ ਲੈ ਕੇ ਆਏ ਤੇ ਫਿਰ ਉਸ ਤੋਂ ਬਾਅਦ ਤੁਸੀਂ ਥੋੜੀ ਅੱਛਾ
ਹਾਂਜੀ, ਅਸੀਂ ਜੌੜੀਆਂ ਸੀ ਜੀ, ਜੌੜੀਆਂ ਸੀ। ਫਿਰ ਸਾਨੂੰ ਉਹਨਾਂ ਨੇ ਵਿਚਾਰਿਆਂ ਨੇ ਮੁਸਲਮਾਨਾਂ ਦੀਆਂ ਜਿਹੜੀਆਂ ਚੀਜ਼ਾਂ, ਰੰਗੀਲ ਮੰਜੇ, ਝੂਲੇ, ਇਹੋ ਜਿਹਾ, ਫਿਰ ਉਹਨਾਂ ਨੇ ਲਿਲਾਮ ਹੋਈਆਂ ਚੀਜ਼ਾਂ ਜੀ।
ਹਾਂਜੀ, ਅੱਛਾ ਜੀ,
ਜਦੋਂ ਛੱਡ ਕੇ ਆਏ ਲੜਾਈ ਝਗੜੇ 'ਚ, ਉੱਥੇ ਬਹੁਤ ਸਮਾਨ ਲਿਲਾਮ ਹੋਵੇ ਜੀ, ਕੋਈ ਜਿਹੜਾ ਜੇ ਆਪਦਾ ਆਈ ਗਿਆ ਵੀ ਜਿਵੇਂ ਆਪਾਂ ਨੇ ਹੱਥੋਂ ਹੱਥੀਂ ਸਿੱਟੀ ਗਏ ਜਾਂ ਐਂ ਦੇਈ ਗਏ।
ਹਾਂ ਹਾਂਜੀ, ਹਾਂਜੀ,
ਫਿਰ ਸਾਡੇ ਦਾਦਾ ਜੀ ਨੇ ਸਾਡੇ ਵਾਸਤੇ ਝੂਲਾ ਖਰੀਦਿਆ ਵੀ ਐਂ ਕਰਕੇ ਵੀ ਮੇਰੇ ਪੋਤੀਆਂ ਹੋਰ ਜੁੜਮੀਆਂ ਆ ਗਈਆਂ।
ਅੱਛਾ ਅੱਛਾ,
ਪਹਿਲਾਂ ਤਿੰਨ ਸੀ ਜੀ, ਫਿਰ ਦੋ ਜੁੜਮੀਆਂ ਸੀ ਹੋਰ ਆ ਗਈਆਂ।
ਯਾਨੀ ਕਿ ਪਹਿਲਾਂ ਤਿੰਨ ਭੈਣਾਂ ਸੀ, ਫਿਰ ਦੋ ਜੋੜੇ ਤੁਸੀਂ ਹੋ ਗਏ, ਪੰਜ ਭੈਣਾਂ ਹੋ ਗਈਆਂ।
ਹਾਂਜੀ, ਹਾਂਜੀ, ਫਿਰ ਤਿੰਨ ਹੋਰ ਹੋ ਗਈਆਂ।
ਅੱਛਾ, ਅੱਠ ਭੈਣਾਂ ਸੀ ਤੁਸੀਂ,
ਹਾਂਜੀ, ਅੱਠ ਭੈਣਾਂ ਤੇ ਇੱਕ ਬ੍ਰਦਰ ਸੀ।
ਭਰਾ ਇੱਕੋ ਹੀ ਸੀਗਾ।
ਹਾਂਜੀ, ਉਹ ਸਾਰਿਆਂ ਤੋਂ ਛੋਟਾ ਸੀ ਜੀ, ਦਸ ਮਹੀਨਿਆਂ ਦਾ ਹੀ ਸੀ ਜਦੋਂ ਸਾਡੀ ਮਦਰ ਦੀ ਡੈਥ ਹੋ।
ਉਹ ਛੋਟੇ ਸੀ ਕਿ ਵੱਡੇ ਸੀ? ਅੱਛਾ ਅੱਛਾ ਅੱਛਾ, ਉਹ ਦਸ ਮਹੀਨੇ ਦੇ ਜਦੋਂ ਤੁਹਾਡੇ ਮਦਰ ਐਕਸਪਾਇਰ ਹੋਏ।
ਹਾਂਜੀ, ਹਾਂਜੀ, ਆਂਦੇ ਆ ਨਾ ਕਿ ਜੀ ਮਾਵਾਂ ਤਰਸਣ ਪੁੱਤਾਂ ਨੂੰ, ਪੁੱਤ ਤਰਸਣ ਟੁੱਕਾਂ।
ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ।
ਫਿਰ ਅਸੀਂ ਸਾਡੀ ਤਾਈ ਨੇ ਸਾਡੀ ਪਾਲਣਾ ਕਰੀ।
ਅੱਛਾ।
ਉਸ ਉਹਨੇ ਬਹੁਤ ਮਦਦ ਕੀਤੀ। ਬਾਕੀ ਸਾਡੇ ਫਾਦਰ ਦਾ ਵੀ ਬਹੁਤ ਸੀ ਵੀ ਇਹਨਾਂ ਦੀ ਮੰਮੀ ਹੈ ਨਹੀਂ ਤੇ ਵੀ ਇਹ ਕੁਛ ਸਿੱਖਣ ਸਿਖਾਉਣ।
ਹੂੰ
ਫਿਰ ਅਸੀਂ ਸਾਰੀਆਂ ਭੈਣਾਂ ਨੇ ਰਲ ਕੇ ਤਾਈ ਜੀ ਦੇ ਸੰਯੋਗ ਨਾਲ, ਤਾਈ ਜੀ ਦੇ ਸੰਯੋਗ ਨਾਲ ਫਿਰ ਅਸੀਂ ਆਪਦਾ ਬ੍ਰਦਰ ਪਾਲਿਆ।
ਹੂੰ ਹੂੰ
ਇੱਕੋ ਤੋਂ ਵੱਡੀ ਸਾਡਾ ਸਾਰਾ ਜੀ ਦੋ ਦੋ ਸਾਲ ਦਾ, ਕਿਸੇ ਦਾ ਸਵਾ ਦੋ ਸਾਲ ਦਾ, ਐਂ ਫਰਕ ਸੀਗਾ ਅੱਠਾਂ ਭੈਣ ਭਰਾਵਾਂ ਦਾ।
ਤੇ ਤੁਸੀਂ ਕਿੱਥੇ ਸੀ, ਕਿੰਨਵੇਂ ਨੰਬਰ ਤੇ ਆਉਂਦੇ ਸੀ ਦੋਵੇਂ ਭੈਣਾਂ?
ਅਸੀਂ ਤਿੰਨ ਅਸੀਂ ਤਿੰਨ ਛੱਡ ਕੇ ਤੇ ਚੌਥੇ ਨੰਬਰ ਤੇ ਸੀ।
ਚੌਥੇ ਪੰਜਵੇਂ ਤੇ ਆਉਂਦੀਆਂ ਸੀ, ਉਸ ਤੋਂ ਬਾਅਦ ਫਿਰ ਭੈਣਾਂ ਹੋਈਆਂ ਤਿੰਨ, ਭਰਾ ਸਭ ਨਾਲ ਛੋਟਾ।
ਹਾਂਜੀ ਹਾਂ, ਹਾਂਜੀ।
ਇਹ ਤੁਹਾਡੇ ਫਾਦਰ ਸਾਹਿਬ ਦਾ ਨਾਂ ਕੀ ਸੀ?
ਲਾਲ ਸਿੰਘ।
ਲਾਲ ਸਿੰਘ ਜੀ। ਹੁਣ ਤੁਹਾਡੀ ਜਿੰਨੀਆਂ ਭੈਣਾਂ ਹੈ ਜਾਂ ਤੁਹਾਡੇ ਬ੍ਰਦਰ ਹੈ, ਇਹ ਫਾਦਰ ਸਾਹਿਬ ਹੈ ਤੁਹਾਡੇ ਅਜੇ?
ਨਾ ਜੀ, ਫਾਦਰ ਤਾਂ ਸਾਡੇ ਇੱਕ ਸੌ ਪੰਜ ਸਾਲਾਂ ਦੇ ਹੋ ਕੇ ਪੰਜ ਛੇ ਸਾਲ ਹੀ ਹੋਏ ਡੈਥ ਹੋਈ।
ਅੱਛਾ, ਇੱਕ ਸੌ ਪੰਜ ਸਾਲ ਦੇ।
ਹਾਂਜੀ। ਤੇ ਮਦਰ ਲਾਲ ਸਿੰਘ ਜੀ, ਤੇ ਮਦਰ ਸਾਡੀ ਵਿਚਾਰੀ ਸੈਂਤੀ ਅਠੱਤੀ ਸਾਲਾਂ ਦੀ ਸੀ।
ਨਾਂ ਕੀ ਸੀ ਉਹਨਾਂ ਦੱਸਿਆ? ਲਾਲ ਸਿੰਘ ਜੀ। ਓ ਹੋ ਹੋ। ਮਾਤਾ ਜੀ ਦਾ ਨਾਂ ਕੀ ਸੀਗਾ?
ਉਹਨਾਂ ਦਾ ਮਕੰਦ ਕੌਰ ਜੀ।
ਮਕੰਦ ਕੌਰ ਜੀ।
ਹਾਂਜੀ, ਲਾਲ ਸਿੰਘ ਤੇ ਮਕੰਦ ਕੌਰ ਸੀ।
ਓਕੇ। ਫਿਰ ਤੁਸੀਂ ਅੱਠ ਭੈਣਾਂ ਤੇ ਇੱਕ ਭਰਾ ਸੀ, ਤੇ ਫਿਰ ਉਸ ਤੋਂ ਬਾਅਦ
ਹਾਂਜੀ। ਇੱਕ ਭੈਣ ਤਾਂ ਸਾਡੀ ਪਹਿਲਾਂ ਹੀ ਮੁੱਕ ਗਈ ਸੀ ਦੋ ਸਾਲਾਂ ਦੀ ਹੁੰਦੀ, ਬਾਕੀ ਅਸੀਂ ਸੱਤ ਭੈਣਾਂ ਤੇ ਇੱਕ ਭਰਾ ਸੀ।
ਤੇ ਉਹ ਭੈਣ ਕਿਸ ਹਿਸਾਬ ਨਾਲ ਵੱਡੇ ਸਨ?
ਹਾਂਜੀ, ਸਭ ਤੋਂ ਵੱਡੇ ਸੀ, ਜੇਠੇ ਉਹ ਸੀ।
ਓਕੇ। ਤੇ ਹੁਣ ਕਿੰਨੀਆਂ ਭੈਣਾਂ ਤੁਸੀਂ ਹੈਗੇ?
ਹੁਣ ਅਸੀਂ ਪੰਜ ਹੀ ਰਹਿ ਗਏ।
ਪੰਜ ਭੈਣਾਂ ਰਹਿ ਗਈਆਂ।
ਹਾਂ, ਬ੍ਰਦਰ ਵੀ ਸਾਡਾ ਇਹਨਾਂ ਤੋਂ ਮਗਰੋਂ ਤਿੰਨ ਮਹੀਨਿਆਂ ਮਗਰੋਂ ਡੈਥ ਹੋ ਗਈ ਸੀ, ਸੈਂਤੀ ਸਾਲਾਂ ਦਾ ਹੀ ਉਹ ਸੀ।
ਓਕੇ। ਅੱਛਾ, ਬ੍ਰਦ ਓ ਹੋ ਹੋ।
ਉਹ ਜਾਂਦਾ ਸੀ ਜੀ ਨਹਿਰ ਤੇ, ਤੇ ਮੂਹਰੋਂ ਅੱਗੋਂ ਟਰੈਕਟਰ ਆਉਂਦਾ ਸੀ, ਉਸ ਨੂੰ ਸਾਈਡ ਦੇਣ ਲੱਗਿਆ ਤੇ ਨਹਿਰ ਵਿੱਚ ਡਿੱਗ।
ਹੂੰ ਹੂੰ
ਫਿਰ ਉਹ ਸਤਾਰਾਂ ਦਿਨਾਂ ਤੋਂ ਉੱਥੇ ਆਇਆ।
ਅੱਛਾ, ਸਤਾਰਾਂ ਦਿਨ ਬਾਅਦ ਆਇਆ।
ਹਾਂ, ਬਹੁਤ ਔਖੇ ਹੋਏ ਜੀ, ਬਹੁਤ ਪਾਲਿਆ, ਬਹੁਤ ਪਰੇਸ਼ਾਨ, ਬਹੁਤ ਕੁਛ ਹੋਇਆ ਸਾਡੇ ਨਾਲ।
ਓ ਹੋ ਹੋ। ਹੂੰ
ਫਿਰ ਮੇਰੀ ਭਤੀਜੀ ਦਾ ਸਹੁਰਾ ਜਿਹੜਾ ਨਹਿਰਾਂ ਤੇ ਹੁੰਦੇ ਆ ਜੀ ਐਸ ਡੀ ਓ, ਉਹਨਾਂ ਉਹਨੇ ਸਖਤਾਈ ਕੀਤੀ ਉਹਨਾਂ ਤੇ, ਜਿਹੜੇ ਹੋਰ ਗਾਂਹ ਚੀਜ਼ਾਂ ਟਪਾਉਂਦੇ ਜਾਂ ਉੱਥੇ ਫਿਰਦੇ ਹੁੰਦੇ ਆ ਕੋਈ ਦੌਰਿਆਂ ਤੇ।
ਹਾਂਜੀ ਹਾਂਜੀ।
ਉਹਨੇ ਫਿਰ ਪਾਇਆ ਵੀ ਕਾਰ ਦਸਾਂ ਬਾਰਾਂ ਦਿਨਾਂ ਤੋਂ ਨੰਗੀ ਹੋਈ ਜੀ, ਭਾਖੜਾ ਨਹਿਰ ਸੀ, ਸਲਾਮੇ ਵਾਲੇ ਜਾ ਕੇ ਹੋਇਆ।
ਅੱਛਾ। ਅੱਛਾ।
ਫਿਰ ਉੱਥੇ ਉਹਨਾਂ ਦੀ ਸਾਲੀ ਸੀ ਵੀਰ ਦੀ।
ਓਕੇ।
ਫਿਰ ਉੱਥੇ ਜਦੋਂ ਨੰਗੀ ਹੋ ਗਈ, ਫਿਰ ਉਹਨਾਂ ਨੇ ਪਾਇਆ ਵੀ ਜਦੋਂ ਇਹ ਗੱਡੀ ਇੱਥੇ ਡਿੱਗੀ ਪਈ ਹੈ, ਵਿੱਚ ਉਹਨਾਂ ਦੇ ਜੁੱਤੇ ਸੀ, ਬਾਰੀ ਖੁੱਲ੍ਹੀ ਸੀ, ਉਸ ਵਿੱਚ ਦੀ ਡਿੱਗੇ।
ਹਾਂ। ਹੂੰ
ਤਾਂ ਫਿਰ ਉਹਨਾਂ ਨੇ ਜ਼ੋਰ ਪਾਇਆ ਵੀ ਤੁਸੀਂ ਦੱਸੋ ਵੀ ਇੱਥੋਂ ਦੀ ਕੌਣ ਟੱਪਿਆ, ਕਿਵੇਂ ਟੱਪਿਆ।
ਹੂੰ
ਫਿਰ ਉਹਨਾਂ ਨੇ ਦੱਸਿਆ ਵੀ ਪੈਂਤੀ ਚਾਲੀ ਸਾਲਾਂ ਦਾ ਸੀਗਾ ਸਿੱਖ, ਅਤੇ ਵੀ ਉਹਨਾਂ ਦੇ ਦਾੜ੍ਹੀ ਸੀ, ਕੇਸ ਸੀ।
ਹੂੰ
ਤਾਂ ਵੀ ਉਹ ਟੱਪਦੇ ਟੱਪਦੇ ਅਸੀਂ ਟਪਾਈ ਗਏ ਟਪਾਈ ਗਏ, ਅਤੇ ਵੀ ਐਂ ਕਰਕੇ ਉਹ ਉੱਥੋਂ ਫਿਰ ਅਸੀਂ ਝਾਲ 'ਚ ਫਸਦਾ ਸੀ, ਫਿਰ ਉਹ ਕੱਢ ਕੇ ਅਤੇ ਫਿਰ ਉੱਥੇ ਨਹਿਰ ਦੀ ਪਰੜੀ 'ਤੇ ਉਹਨਾਂ ਉਹਨੂੰ ਪੱਟ ਕੇ ਜੀ ਦੱਬਤਾ।
ਹੂੰ ਸਤਾਰਾਂ ਸਾਲ, ਸਤਾਰਾਂ ਦਿਨ ਬਾਅਦ ਪਤਾ ਲੱਗਿਆ।
ਹਾਂਜੀ, ਫਿਰ ਉਹਨੂੰ ਦੱਬਤਾ। ਫਿਰ ਜਦੋਂ ਪੜਤਾਲ ਹੋਈ ਗਈ ਉਹਨਾਂ 'ਤੇ ਪ੍ਰੈਸ਼ਰ ਪਾਇਆ ਐਸ ਡੀ ਓ ਨੇ, ਫਿਰ ਉਹਨਾਂ ਨੇ ਦੱਸਤਾ ਵੀ ਇਸ ਥਾਂ 'ਤੇ ਅਸੀਂ ਦੱਬਿਆ, ਸਾਡੇ ਕੋਲ ਵੀ ਇਹਦਾ ਸੰਸਕਾਰ ਕਰਨ ਨੂੰ ਕੋਈ ਲੱਕੜ ਬਾਲਣ ਹੈ ਨਹੀਂ ਸੀ।
ਹੂੰ ਹੂੰ ਹੂੰ
ਫਿਰ ਉੱਥੋਂ ਉਹ ਪੱਟ ਕੇ ਤੇ ਜੀ ਫਿਰ ਕੱਢਿਆ। ਫਿਰ ਉਹ ਵਿਚਾਰਾ ਗਲਿਆ ਪਲਿਆ ਤਾਂ ਪਿਆ ਸੀ ਜੀ, ਵੈਸੇ ਉਹਦੀ ਨਿਸ਼ਾਖਤ ਨਹੀਂ ਸੀ ਆਉਂਦੀ, ਕੋਈ ਬੁੱਝ ਨਹੀਂ ਸੀ ਸਕਦੇ।
ਹੂੰ ਹੂੰ ਜੀ
ਫਿਰ ਉਹਦੀ ਨਿਸ਼ਾਨੀ ਚੁਣੀ ਵੀ ਕੋਈ ਨਿਸ਼ਾਨੀ ਵੇਖੋ।
ਹੂੰ
ਫਿਰ ਉਹਨਾਂ ਦਾ ਇੱਕ ਦੋ ਦੰਦ ਉਸੇ ਨੇ, ਮੇਰੀ ਭਤੀਜੀ ਨੇ ਲਾਏ ਸੀ।
ਸਿਆਣੇ। ਹਾਂਜੀ
ਫਿਰ ਉੱਥੋਂ ਸਿਆਣ ਤੋਂ ਪਤਾ ਲੱਗਿਆ। ਊਂ ਤਾਂ ਵਿਚਾਰਿਆਂ ਚ ਮੁਸਕ ਮਾਸਕ ਮਾਰਦਾ ਸੀ, ਜਿਵੇਂ ਉੱਥੋਂ ਕੱਢ ਕੇ ਵਿਚਾਰੇ ਨੂੰ ਟੋਏ ਚ ਲਿਆਂਦਾ।
ਹਾਂਜੀ ਹਾਂਜੀ। ਬਹੁਤ ਮਾੜਾ ਹੋਇਆ, ਬਹੁਤ ਮਾੜਾ। ਮਾਤਾ ਜੀ ਤੁਹਾਡੇ ਛੋਟੀ ਉਮਰ 'ਚ ਹੀ ਚਲੇ ਗਏ।
ਹਾਂਜੀ
ਤੁਸੀਂ ਸੱਤਾਂ ਸਾਲਾਂ ਦੇ ਸੀ ਸੁਣਿਆ ਉਦੋਂ?
ਹਾਂਜੀ।
ਤੇ ਫਿਰ ਤੁਹਾਡੇ ਤਾਇਆ ਜੀ ਤਾਈ ਜੀ ਦਾ ਕੀ ਨਾਮ ਸੀ ਜਿਨ੍ਹਾਂ ਨੇ ਤੁਹਾਨੂੰ ਪਾਲਿਆ?
ਉਹਨਾਂ ਦੇ ਤਾਏ ਜੀ ਦਾ ਨਾਂ ਸੁਜਾਨ ਕੌਰ ਸੀ ਜੀ ਤੇ ਤਾਏ ਜੀ ਦਾ ਨਾਂ ਨਰਸਿੰਘ ਸੀ।
ਹੂੰ
ਉਹ ਬਹੁਤ ਨੇਕ ਸੁਭਾਅ ਦੇ ਸੀ।
ਹੂੰ
ਤਾਏ ਜੀ ਦਾ ਮੇਰੇ ਦੇ ਤਿੰਨ ਬੇਟੇ ਹੀ ਬੇਟੇ ਸੀ।
ਅੱਛਾ।
ਵੇਖੋ, ਅਸੀਂ ਸੱਤ ਭੈਣਾਂ, ਚੱਲ ਇੱਕ ਤਾਂ ਪਹਿਲਾਂ ਮੁੱਕ ਗਈ ਸਾਡੀ ਮਾਂ ਦੇ ਹੁੰਦੀ ਤੋਂ ਹੀ, ਤਾਂ ਸੱਤ ਭੈਣਾਂ ਤੇ ਅੱਠਵਾਂ ਭਰਾ, ਤੇ ਜਿਹਦੇ ਆਪਦੇ ਲੜਕੀ ਨਾ ਹੋਵੇ ਜੀ ਤੇ ਦੂਜਿਆਂ ਨੂੰ ਆ ਕਰਨ ਦੇ ਜਵਾਕਾਂ ਨੂੰ ਲਾਉਣਾ ਕਿੰਨਾ ਔਖਾ ਹੈ।
ਹਾਂਜੀ। ਹੂੰ ਬਿਲਕੁਲ ਜੀ।
ਉਹਨਾਂ ਉਹਨੇ ਵੇਖ ਲਓ ਆਪਦੇ ਤਿੰਨ ਪੁੱਤ ਹੋਣ ਕਰਕੇ ਵੀ ਇੰਨੇ ਲਾਏ।
ਹੂੰ
ਸਾਡੇ ਨਾਨਾ ਜੀ ਤੇ ਨਾਨੀ ਜੀ ਆਂਦੇ ਮੇਰੇ ਫਾਦਰ ਨੂੰ ਵੀ ਅਸੀਂ ਤੁਸੀਂ ਵਿਆਹ ਕਰਾ ਲਓ ਵੀ ਇਹ ਬੱਚਿਆਂ ਨੂੰ ਹੁਣ ਕਿਵੇਂ ਪਾਲਣਾ ਹੋਊਗੀ, ਸਾਡੀ ਧੀ ਮੁੱਕ ਗਈ, ਅਸੀਂ ਨਾਰਾਜ਼ ਨੇ, ਬੱਚਿਆਂ ਦੀ ਪਾਲਣਾ ਕਰੋ।
ਹੂੰ ਹੂੰ
ਫਿਰ ਮੇਰਾ ਫਾਦਰਾਂ ਦਾ ਵੀ ਨਹੀਂ, ਵੇਖੋ ਪਹਿਲਾਂ ਮੇਰੀਆਂ ਬੱਚੀਆਂ ਦੀ ਮਾਂ ਹੈ ਨਹੀਂ, ਜੇ ਮੈਂ ਵਿਆਹ ਕਰਾਊਂਗਾ ਉਹ ਮੈਨੂੰ ਆਪਦੇ ਬੰਨੀ ਖਿੱਚ ਕਰੂ, ਫਿਰ ਬੱਚਿਆਂ ਦਾ ਵੀ ਪਿਓ ਵੀ ਨਹੀਂ ਹੋਣਾ, ਮੈਂ ਵੀ ਐਡਾ ਵੱਡਾ ਜ਼ੁਲਮ ਨਹੀਂ ਕਰ ਸਕਦਾ ਆਹ ਵੀ ਮੈਂ ਇਹਨਾਂ ਦੀ ਪਾਲਣਾ ਕਰੂੰ।
ਹੂੰ ਹੂੰ ਅੱਛਾ, ਫਿਰ ਉਹਨੇ ਵਿਆਹ ਨਹੀਂ ਕਰਾਇਆ?
ਫਿਰ ਮੇਰੇ ਤਾਈ ਜੀ ਨੇ ਬਹੁਤ ਸਹਿਯੋਗ ਦਿੱਤਾ ਜੀ, ਫਿਰ ਉਹਨੇ ਪਾਲਣਾ ਕੀਤੀ, ਪਰ ਉਹ ਸਾਨੂੰ ਉਵੇਂ ਰੱਖਿਆ ਕਰੇ ਪਿਆਰ ਕੇ ਵੀ ਇਹਨਾਂ ਦੇ ਮਨ ਚ ਐ ਨਾ ਆਵੇ ਵੀ ਸਾਡੀ ਮਾਂ ਹੈ ਨਹੀਂ ਤੇ ਤਾਈ ਐਂ ਕੰਮ ਕਰਾਉਂਦੀ ਹੈ।
ਹੂੰ
ਸਾਡੇ ਫਾਦਰ ਨੇ ਬਹੁਤ ਲੜਨਾ ਵੀ ਸੁਜਾਨ ਕੁਰੇ ਵੀ ਇਹ ਮੁਕੰਦਪੁਰ ਨੂੰ ਸਿਵਿਆਂ ਚ ਪਈ ਨੂੰ ਬਗਾਨੀਆਂ ਮਾਵਾਂ ਵੀ ਆਖਣਗੀਆਂ ਵੀ ਇਹਨਾਂ ਦੇ ਮਾਂ ਹੈ ਨਹੀਂ, ਕੁਛ ਜਾਣਦੀਆਂ ਨਹੀਂ। ਫਿਰ ਐਂ ਕਰਕੇ ਉਹ ਵਿਚਾਰੀ ਆਂਦੀ ਨਾ ਲਾਲ ਸਿਆਂ, ਸਾਰੀ ਉਮਰ ਇਹਨਾਂ ਨੇ ਕੰਮ ਹੀ ਕਰਨੇ ਆ, ਮੇਰਾ ਜੀ ਨਹੀਂ ਕਰਦਾ ਐਡੀਆਂ ਐਡੀਆਂ ਬੱਚਿਆਂ ਨੂੰ ਕੰਮ ਤੇ ਲਾ।
ਹੂੰ ਚਲੋ ਛੋਟੀ ਉਮਰੇ ਉਦੋਂ ਕੰਮ ਸਿਖਾਉਂਦੇ ਸੀ।
ਹਾਂ, ਤੇ ਧਾਰਾਂ ਧੂਰਾਂ ਸਾਰਾ ਕੁਛ ਸਿਖਾਇਆ ਜੀ।
ਤੇ ਹੂੰ
ਫਿਰ ਬਸ ਵਿਆਹ ਹੋ ਗਿਆ ਜੀ, ਸਤਾਰਾਂ ਸਾਲ ਦੀ ਦਾ ਵਿਆਹ ਹੋ ਗਿਆ।
ਤੁਸੀਂ ਪੜ੍ਹੇ ਕਿੰਨਾ ਕੁ? ਤੁਹਾਨੂੰ ਪੜ੍ਹਾਇਆ ਉਹਨਾਂ ਨੇ?
ਹਾਂਜੀ, ਅੱਠ ਪੜ੍ਹੀ ਸੀ।
ਤੁਸੀਂ ਅੱਠ ਪੜ੍ਹੇ। ਹੂੰ ਹੂੰ
ਜਿਹੜੀ ਮੇਰੇ ਨਾਲ ਦੀ ਸਿਸਟਰ ਸੀ ਜੁੜਵੀਂ, ਤੇ ਉਹ ਉੱਥੇ ਬੋਦੀ ਵਾਲੇ ਲੱਗਿਆ ਸੀ। ਬੋਦੀ ਵਾਲੇ ਗਾਂਹ ਮੇਰੇ ਚਾਚੇ ਦੇ ਸਹੁਰੇ ਸੀ, ਉਹਨਾਂ ਨੇ ਰੱਖ ਲਈ ਕੋਲ, ਜਿਵੇਂ ਹੁਣ ਤੁਹਾਡਾ ਮਿਲ ਪ੍ਰਾਪ ਜ਼ਿਆਦੇ ਆ।
ਹੂੰ ਤੇ ਤੁਹਾਡਾ ਜਿਹੜੀ ਜੋੜੀ ਸਿਸਟਰ ਸੀ ਉਹਦਾ ਉਹਨਾਂ ਦਾ ਕੀ ਨਾਂ ਹੈ?
ਮਨਵਿੰਦਰ ਕੌਰ।
ਉਹ ਕਿੱਥੇ ਰਹਿੰਦੇ ਨੇ?
ਉਹ ਵਿਆਹੇ ਤਾਂ ਰਾਮਨਗਰ ਸੀ ਜੀ, ਜਿਹੜਾ ਔਲਖਾਂ ਕੋਲੇ ਆ, ਤੇ ਉੱਥੇ ਦੋਵੇਂ ਬਾਈ ਜੀ ਵੀ ਤੇ ਭੈਣ ਜੀ ਵੀ ਦੋਵੇਂ ਟੀਚਰ ਸੀ।
ਅੱਛਾ। ਹਾਂਜੀ। ਹੂੰ ਹੂੰ ਹੂੰ।
ਫਿਰ ਉਹ ਰਿਟਾਇਰ ਹੋ ਗਏ।
ਅੱਛਾ ਜੀ।
ਤੇ ਉਹਨਾਂ ਦੀ ਵੀ ਮਦਰ ਸੱਸ ਉਹਨਾਂ ਦੀ ਵੀ ਬਹੁਤ ਬਿਮਾਰ ਹੋ ਗਈ, ਉਹਨਾਂ ਨੇ ਰਿਟਾਇਰਮੈਂਟ ਥੋੜਾ ਚਿਰ ਪਹਿਲਾਂ ਲੈ ਲਈ।
ਹੂੰ ਹੂੰ ਹੂੰ। ਅੱਛਾ ਬੀਜੀ, ਕਿਹੜੀ ਉਮਰ 'ਚ ਵਿਆਹ ਹੋ ਗਿਆ ਇਹ ਤੁਹਾਡਾ?
ਮੇਰਾ ਸਤਾਰਾਂ ਸਾਲਾਂ 'ਚ ਹੀ ਹੋ ਗਿਆ।
ਅੱਛਾ, ਸਤਾਰਾਂ ਸਾਲਾਂ ਦੀ ਉਮਰ 'ਚ।
ਹਾਂਜੀ।
ਤੇ ਉਦੋਂ ਬਾਪੂ ਜੀ ਤੁਹਾਨੂੰ ਦਿਖਾਏ ਗਏ ਸੀ ਜਾਂ ਨਹੀਂ ਦਿਖਾਉਣ ਦਾ ਰਿਵਾਜ ਸੀ ਉਦੋਂ?
ਨਾ, ਸਾਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਡਰਾਂ ਜੀ ਨੰਦਾਂ ਵੇਲੇ ਵੀ ਖਬਰ ਕਿਹੋ ਜਿਹਾ ਕੋਈ ਮੁੰਡਾ, ਫਿਰ ਰਾਤ ਨੂੰ ਵੀ ਐਂ ਲੱਗੇ ਵੀ ਕੋਈ ਹੋਰ ਨਾ ਆ ਜੇ ਕਮਰੇ 'ਚ।
ਅੱਛਾ ਅੱਛਾ, ਤੇ ਦਿਖਾਉਂਦੇ ਨਹੀਂ ਸੀ, ਬਾਅਦ 'ਚ ਹੀ ਦੇਖਿਆ ਵਿਆਹ ਤੋਂ ਬਾਅਦ। ਤੇ ਚਲੋ, ਤੇ ਫਿਰ ਸੱਸ ਤਾਂ ਪੁਰਾਣੇ ਟਾਈਮ 'ਚ ਬੜੀਆਂ ਡਾਢੀਆਂ ਹੁੰਦੀਆਂ ਸੀ, ਹੈ ਨਾ?
ਹਾਂ, ਵਿਆਹ ਵੇਲੇ ਹੀ ਵੇਖਿਆ ਜੀ। ਹਾਂ,
ਤੁਹਾਡੀ ਸੱਸ ਦਾ ਬਾਰੇ ਤੁਹਾਡਾ ਕੀ ਐਕਸਪੀਰੀਅੰਸ ਹੈ?
ਸੱਸ ਮੇਰੀ ਬਹੁਤ ਚੰਗੀ ਸੀ ਜੀ।
ਹਾਂ
ਸੋਚਦੇ ਸੀ ਇਹ ਮੇਰੇ ਬਾਪੂ ਜੀ ਦੀ ਐਂ ਸੀ ਵੀ ਉਹ ਜਵਾਨ ਪੜ੍ਹ ਸੀ ਜੀ, ਜੀਵਨ ਦੇ ਦਾਦਾ ਜੀ।
ਹਾਂਜੀ। ਜੀ ਜੀ।
ਜਦੋਂ ਉਹ ਅਨਪੜ੍ਹ ਸੀ ਤੇ ਬਾਪੂ ਜੀ ਦੀ ਸੋਚ ਸੀ ਵੀ ਹੁਣ ਮੈਂ ਕੋਈ ਚਾਰ ਅੱਖਰ ਪੜ੍ਹੀਆਂ ਵਾਲੀ ਨੂੰਹ ਲਵਾਂ, ਵੀ ਫਿਰ ਆਪਦਾ ਕੋਈ ਹਿਸਾਬ ਕਿਤਾਬ ਤਾਂ ਚਲਾ ਲੈਣਗੇ ਜਾਂ ਅੱਡ ਹੋਣਗੇ।
ਅੱਛਾ। ਹਾਂਜੀ।
ਮੇਰਾ ਜੇਠ ਤੇ ਮੇਰੇ ਨਨਾਣ ਪੜ੍ਹਾਏ ਸੀ ਪੂਰੇ, ਇਹਨਾਂ ਨੂੰ ਪੜ੍ਹਾਇਆ ਨਾ, ਇਹਨਾਂ ਨੂੰ ਵਾਹੀ ਬੰਨੀ ਲਾ ਲਿਆ ਵੀ ਚੱਲ ਕੋਈ ਤਾਂ ਘਰ ਦਾ ਕੰਮ ਕਰੇ।
ਅੱਛਾ ਜੀ। ਅੱਛਾ।
ਫਿਰ ਉਹਨਾਂ ਨੇ ਐ ਸੋਚ ਲਿਆ, ਜੇਠ ਮੇਰਾ ਪੜ੍ਹਿਆ ਸੀ, ਜਠਾਣੀ ਮੇਰੀ ਅਨਪੜ੍ਹ ਸੀ, ਇਧਰੋਂ ਇਹ ਅਨਪੜ੍ਹ ਸੀ, ਚੱਲ ਮੈਂ ਇੰਨਾ ਕੁ ਕੰਮ ਮਾੜਾ ਮੋਟਾ ਕਰਨ ਜੋਗਰੀ ਸੀਗੀ ਜੀ।
ਹਾਂ ਹਾਂ।
ਫਿਰ ਉਹਨਾਂ ਨੇ ਇਸ ਕਰਕੇ ਰਿਸ਼ਤਾ ਲੈ ਲਿਆ।
ਅੱਛਾ।
ਰਿਸ਼ਤਾ ਲੈ ਲਿਆ ਤੇ ਫਿਰ ਉਦੋਂ ਸਾਡੇ ਘਰਦਿਆਂ ਨੂੰ, ਮੇਰੇ ਫਾਦਰ ਨੂੰ ਤੇ ਮੇਰੇ ਤਾਏ ਦੇ ਬੇਟਾ ਨੂੰ ਐ ਨਹੀਂ ਪਤਾ ਲੱਗਿਆ ਵੀ ਇਹ ਜਵਾਨ ਪੜ੍ਹ।
ਅੱਛਾ।
ਉਦੋਂ ਇੰਨੀਆਂ ਗੱਲਾਂ ਖੁੱਲਦੀਆਂ ਨਹੀਂ ਸੀ ਜੀ।
ਠੀਕ ਹੈ।
ਬਸ ਐ ਦੱਸੀ ਪੁੱਛੀ ਵੀ ਚੰਗਾ ਮੁੰਡਾ, ਕਮਾਈ ਵਾਲਾ ਮੁੰਡਾ, ਜ਼ਮੀਨ ਚੰਗੀ ਐ, ਐ ਕਰਕੇ ਹੀ।
ਅੱਛਾ।
ਫਿਰ ਬਾਪੂ ਜੀ ਨੂੰ ਮੇਰੇ ਨੂੰ ਐ ਹੋ ਗਿਆ ਵੀ ਪਹਿਲਾਂ ਤਾਂ ਮਾਂ ਤੁਰ ਗਈ, ਤਾਂ ਮੈਂ ਹੁਣ ਇਹਨਾਂ ਨੂੰ ਸੱਤਾਂ ਨੂੰ ਦਵਾ ਦਾ ਵਲੇਟ ਦਿਆਂ ਕਿਵੇਂ ਨਾ ਕਿਵੇਂ, ਜਿਵੇਂ ਉਹਨੂੰ ਥਾਂ ਜਾਂ ਸੂਤ ਲੱਗਦਾ ਉਵੇਂ ਕਰ ਦਿੰਦਾ। ਜਦੋਂ ਮੈਂ ਸਤਾਰਾਂ ਸਾਲਾਂ ਦੀ ਸੀ ਤੇ ਗਾਂਹ ਪਰਿਵਾਰ ਸੀ ਤੇ ਕੰਮ ਬਹੁਤ ਜ਼ਿਆਦੇ ਸੀ, ਆਪ ਤੋਂ ਹੀ ਲੈਂਦੇ ਸੀ।
ਹਾਂ,
ਹੁਣ ਤਾਂ ਮਾੜੀ ਮਾੜੀ ਗੱਲ ਤੇ ਨੌਕਰ ਰੱਖੀ ਬੈਠੇ ਆ।
<laughs> ਸਹੀ ਗੱਲ ਹੈ।
ਤੇ ਫਿਰ ਮੇਰੇ ਸਹੁਰੇ ਦਾ ਸੁਭਾਅ ਧਮਕ ਸੀ ਤੇ ਮੈਂ ਜਾ ਕੇ ਮੈਂ ਬਹੁਤ ਉਦਾਸ ਹੋਈ ਤੇ ਪੰਦਰਾਂ ਕੁ ਦਿਨਾਂ ਮੈਂ ਪਿੱਛੋਂ ਗਈ ਤਾਂ ਮੇਰੇ ਬਾਪੂ ਜੀ ਆਂਦਾ ਵੀ ਰਣਜੀਤ ਨਾ ਬਹੁਤ ਉਦਾਸ ਹੈ, ਵੀ ਇਹਨੂੰ ਸੁਜਾਨਪੁਰੇ ਪੁੱਛ ਆਪਦੀ ਭਰਜਾਈ ਨੂੰ ਆਂਦਾ ਵੀ ਕੋਈ ਲੈਣ ਦੇਣ ਪਿੱਛੇ ਗੱਲ ਤਾਂ ਨਹੀਂ ਕੋਈ ਹੋਊਗੀ ਸਹੁਰੀ, ਪੰਦਰਾਂ ਕਿਸੇ ਨੇ ਕੁਛ ਆਖਿਆ ਹੋਵੇ, ਮਾਂ ਬਾਰੇ ਆਖਿਆ ਹੋਵੇ, ਕੁਛ ਆਖਿਆ ਹੋਵੇ ਤਾਂ ਤੂੰ ਇਹ ਤੋਂ ਪੁੱਛ।
ਹਾਂ ਹਾਂ। ਅੱਛਾ। ਜੀ ਜੀ। ਹਾਂਜੀ, ਹਾਂ, ਕਿਸੇ ਨੇ ਕਿਹਾ ਹੋਵੇ ਕੁਛ। ਹਾਂ ਹਾਂ। ਹੂੰ।
ਮਾਂ ਜੀ ਆਖੇ ਵੀ ਭਾਈ ਤੇਰਾ ਉਦੋਂ ਬਾਪੂ ਜੀ ਆਂਦੇ ਸੀ ਜੀ ਵੀ ਬਾਪੂ ਜੀ ਬਹੁਤ ਮੇਰੇ ਨਾਲ ਕਰਦਾ ਵੀ ਤੂੰ ਦੱਸ ਵੀ ਤੈਨੂੰ ਕੀ ਤਕਲੀਫ ਹੈ, ਤੂੰ ਐਂ ਕਿਉਂ ਹੋ ਕੇ ਆ ਗਈ।
ਹਾਂ। ਹਾਂਜੀ।
ਮੈਂ ਆਖਿਆ ਵੀ ਉੱਥੇ ਕੰਮ ਬਾਹਲਾ ਹੈ, ਵੀ ਬਾਪੂ ਜੀ ਨੇ ਇਹ ਨਾ ਸੋਚਿਆ ਵੀ ਮੇਰੀ ਧੀ ਐਡੀ ਹੈ ਤੇ ਐਡੇ ਪਰਿਵਾਰ 'ਚ ਤੇ ਕੰਮ 'ਚ ਦਿੰਨਾ।
ਹੂੰ।
ਫਿਰ ਮੈਂ ਬਾਪੂ ਜੀ ਨੇ ਉਹ ਆਂਦੀ ਭਾਈ ਐਂ ਆਂਦੀ ਹੈ, ਤੇ ਬਾਪੂ ਜੀ ਮੈਨੂੰ ਬਿਠਾ ਕੇ ਆਖਣ ਲੱਪਿਆ ਵੀ ਬੇਟਾ ਵੀ ਮੇਰਾ ਕੋਈ ਤੁਹਾਡੇ ਨਾਲ ਵੈਰ ਨਹੀਂ ਸੀ, ਵੀ ਮੈਨੂੰ ਆਇਆ ਸੀ ਵੀ ਤੁਹਾਡੀ ਮਾਂ ਵੀ ਹੈ ਨਹੀਂ, ਤੇ ਬੰਦੇ ਦਾ ਕੀ ਹੁੰਦਾ, ਉਹ ਕਿਹੜਾ ਉਮਰ ਭੋਗ ਕੇ ਗਈ ਹੈ, ਤੇ ਮੇਰਾ ਕੀ ਪਤਾ ਵੀ ਮੈਂ ਆਪਦੇ ਹੱਥੀਂ ਇਹਨਾਂ ਨੂੰ ਕਰ ਦਿਆਂ।
ਜੀ। ਹੂੰ ਸਹੀ ਗੱਲ ਹੈ। ਵਿਆਹ ਵਿਆਹ ਦਾ ਸਾਰੀਆਂ ਕੁੜੀਆਂ।
ਹਾਂ, ਵੀ ਤਾਂ ਛੋਟੀਆਂ ਕਿਸੇ ਦਾ ਅਠਾਰਾਂ ਦਾ, ਕਿਸੇ ਦਾ ਉੱਨੀ ਵੀਹ ਸਾਲ ਦੀ, ਅਸੀਂ ਕੋਈ ਵੀ ਨਹੀਂ ਸੀ ਹੋਈਆਂ।
ਹਾਂ ਹਾਂ ਹਾਂ
ਇੱਕ ਆ ਜਿਹੜੀ ਪੜ੍ਹੀ ਆ ਭੈਣ, ਇਹਨੇ ਬੀ ਐਡ ਕਰਕੇ ਇਹ ਟੀਚਰ ਲੱਗੀ, ਇਹ ਮੇਰੇ ਨਾਨਕਿਆਂ ਨੇ ਰੱਖ ਲਈ, ਇਹਨੇ ਚਾਰ ਦਿਨ ਰੋਟੀ ਨਾ ਖਾਧੀ ਜੀ।
ਠੀਕ।
ਮੇਰੇ ਬਾਪੂ ਜੀ ਉਦੋਂ ਇਹੀ ਖਿਆਲ ਸੀ ਵੀ ਬਾਹਰ ਛੱਡਦੇ ਨਹੀਂ ਸੀ ਕੁੜੀਆਂ ਨੂੰ, ਆਖ ਵੀ ਮੈਂ ਆਪਦੀਆਂ ਬਾਹਰ ਭੇਜਣੀਆਂ ਨਹੀਂ, ਇੱਕ ਮਾਂ ਬਾਹਰੀਆਂ।
ਹੂੰ ਹੂੰ
ਤੇ ਇਹ ਚਾਰ ਦਿਨ ਰੋਟੀ ਨਾ ਖਾਧੀ, ਕਹਿੰਦੀ ਮੈਂ ਪੜ੍ਹਨਾ।
ਹੂੰ
ਫਿਰ ਮੇਰੇ ਮਾਮਾ ਜੀ ਗਿਆ, ਉਹ ਬਹੁਤ ਚੰਗੇ ਖਿਆਲਾਂ ਦੇ ਸੀ, ਉਹ ਆਂਦੇ ਵੀ ਤੂੰ ਐ ਨਾ ਕਰ ਲਾਲਸਾਂ ਧੱਕਾ, ਵੀ ਮੈਂ ਲੈ ਜਾਂਦਾ ਭਾਣਜੀ ਨੂੰ, ਮੈਂ ਪੜ੍ਹਾ ਲੈਂਦਾ।
ਜੀ ਹਾਂ ਠੀਕ ਹੈ
ਫਿਰ ਉਹਨਾਂ ਨੇ ਇਹ ਦਾਨੇ ਵਾਲਾ ਜਿਹੜਾ ਪੰਜ ਕੋਸੀ ਕੋਲੇ, ਇੱਥੇ ਸਾਡੇ ਨਾਨਕੇ ਆ, ਜਿਹੜਾ ਮਲੋਟ ਨਾਲ ਦਾਨੇ ਵਾਲਾ, ਇੱਥੇ ਮੇਰੀ ਸਿਸਟਰ ਹੈ ਸਾਥੋਂ ਵੱਡੀ।
ਜੀ। ਅੱਛਾ ਬੀਜੀ, ਹੁਣ ਇੱਕ ਗੱਲ ਦੱਸੋ, ਇਹ ਸਾਰਾ ਕੁਝ ਹੋ ਗਿਆ, ਸੱਸ ਨਾਲ ਕਦੀ ਤਾਂ ਕੁਝ ਹੋਇਆ ਹੋਊਗਾ ਮਾੜਾ ਮੋਟਾ?
ਹਾਂਜੀ।
ਪੁਰਾਣੀਆਂ ਸੱਸਾਂ ਬੜੀਆਂ ਡਾਢੀਆਂ ਹੁੰਦੀਆਂ ਸੀ, ਕੋਈ ਗੱਲਬਾਤ ਸੁਣਾਓਗੇ ਸੱਸ?
ਨਹੀਂ ਨਹੀਂ ਜੀ, ਨਹੀਂ ਸਾਡਾ ਨਹੀਂ ਸੀ ਜੀ, ਪਤਾ ਨਹੀਂ ਤੋਂ ਮਾਂ ਤਰਫੋਂ ਕਰਦੀ ਸੀ, ਪਤਾ ਨਹੀਂ ਉਹ ਕਿਵੇਂ ਕਰਦੀ ਸੀ।
ਜੀ। ਹਾਂ
ਵੀ ਉਹ ਜਿਵੇਂ ਸਾਡੇ ਬਾਪੂ ਦਾ ਸੁਭਾਅ ਧਮਕ ਸੀ ਨਾ, ਉਹ ਬਹੁਤ ਕੁਛ ਬੋਲਦੇ ਸੀ, ਜੇ ਕੁਛ ਦੁੱਖ ਦਾ ਸੁੱਖ ਦਾ ਹੁੰਦਾ ਫਿਰ ਆਖਦੇ ਇਹ ਮਚਲੀਆਂ, ਇਹ ਚੱਚਰ ਲਾਉਂਦੀਆਂ, ਬੁੜੀਆਂ ਕੋਲ ਸੌ ਚਲਿੱਤਰ ਹੁੰਦੇ ਆ ਫਲਾਨਾ, ਉਹ ਕੁਛ ਵੀ ਪੀ ਪੂ ਕੇ ਵੀ ਬਹੁਤ ਬੋਲੀ ਜਾਂਦੇ, ਊਂ ਵੀ ਬੋਲੀ ਜਾਂਦੇ, ਜੇ ਬਹਿ ਪੈ ਜਾਂਦੇ ਬਸ ਫਿਰ ਆਖਦੇ ਹਾਂ ਦੁੱਖ ਦਾ ਕਾਹਦਾ, ਇਹ ਤਾਂ ਚੱਚਰ ਲਾਉਂਦੀਆਂ, ਬੁੜੀਆਂ ਕੋਲ ਚਲਿੱਤਰ ਹੁੰਦੇ ਆ।
ਹਾਂ ਅੱਛਾ।
ਪਰ ਸਾਡੀ ਮਾਂ ਜੀ ਨਹੀਂ ਸੀ ਕਦੇ ਐਂ ਬੋਲਦੀ।
ਤੇ ਉਦੋਂ ਘੁੰਡ ਕੱਢਣਾ ਪੈਂਦਾ ਸੀ ਤੁਹਾਨੂੰ?
ਮੈਂ ਕਿਹਾ ਜੀ ਪੁੱਛੋ ਨਾ, ਘੁੰਡ ਕੱਢਦੇ ਤੇ ਪੈਰ ਦਿਸਦੇ ਨਾ, ਕਢਾਉਂਦੇ ਜੀ, ਬਾਹਰ ਨਿਕਲਣਾ ਤਾਂ ਵੀ ਖੇਤੀ ਲੈ ਜਾਂਦੇ ਜਦੋਂ ਆਪ ਵਾਹੀ ਕਰਦੇ ਸੀ।
ਆਹੋ,
ਤੇ ਮੈਂ ਬਹੁਤ ਮਿੰਨਤਾਂ ਤਰਲੇ ਕਰਦੀ, ਪੈਰੀਂ ਹੱਥ ਲਾਉਂਦੀ ਵੀ ਮੈਥੋਂ ਇਹ ਕੰਮ ਨਹੀਂ ਹੁੰਦਾ, ਚੱਲ ਕੰਮ ਤਾਂ ਕਰ ਲੈਣੀ।
ਘੁੰਡ ਨਹੀਂ ਕੱਢਿਆ ਜਾਂਦਾ।
ਹਾਂ, ਬਾਪੂ ਜੀ ਆਖੇ ਨਹੀਂ ਕੱਢਣਾ ਜ਼ਰੂਰ ਆ। ਮੈਂ ਫਿਰ ਇਹਨਾਂ ਦੀ ਬਹੁਤ ਮਿੰਨਤਾਂ ਕਰਾਂ, ਮੈਂ ਆਖਿਆ ਵੀ ਫਿਰ ਐਂ ਤਾਂ ਆਪਣਾ ਨਿਰਵਾਹ ਹੋਣਾ ਔਖਾ ਗਾ, ਵੀ ਤੁਸੀਂ ਮੇਰੇ ਬੰਨੀ ਵੇਖੋ।
ਹਾਂ
ਫਿਰ ਇਹਨਾਂ ਨੇ ਆਪਦੇ ਬਾਪੂ ਜੀ ਨੂੰ ਸਮਝਾਇਆ ਵੀ ਚੱਲ ਬਾਪੂ ਜੀ ਹੁਣ ਐਵੇਂ ਐਂ ਆ, ਚੱਲ ਐਂ ਆ, ਵੀ ਨਿਆਣੀ ਆ, ਫਿਰ ਇਹ ਐਂ ਬਾਹਰ ਅੰਦਰ ਨਹੀਂ ਜਾ ਸਕਦੀ, ਘੁੰਡ ਕੱਢ ਕੇ ਸੱਥ ਹੁੰਦੀ ਆ, ਇੰਨੇ ਦੁਨੀਆ ਬੈਠੀ ਹੁੰਦੀ ਆ, ਵੀ ਫਿਰ ਉਦੋਂ ਵੀ ਖੱਜਲ ਖੁਆਰ ਵੀ ਹੋਊ, ਡਿੱਗ ਪਈ ਕਿਸੇ ਕੋਲੇ ਤਾਂ ਵੀ ਭੈੜਾ ਹੀ ਲੱਗੂਗਾ।
ਹੂੰ ਸਹੀ ਗੱਲ, ਸਹੀ ਹੈ।
ਫਿਰ ਬਾਪੂ ਜੀ ਆਂਦਾ ਚੰਗਾ ਕਿ ਨਾ ਵੀ ਬਾਹਰ ਤੋਂ ਛੱਡ ਦੇ ਤੇ ਘਰੇ ਨਾ ਛੱਡੇ, ਵੀ ਮੇਰਾ ਜੇਠ ਸੀ ਤੇ ਵੀ ਮੈਥੋਂ ਤੇ ਮੇਰੇ ਪੁੱਤ ਤੋਂ ਨਾ ਛੱਡੇ।
ਅੱਛਾ।
ਫਿਰ ਘਰੇ ਕਢਾਈ ਗਏ ਜੀ, ਬਸ ਉਵੇਂ ਕਮਲੇ ਹੋਈ ਗਏ, ਚੁੰਨੀਆਂ ਇਹੋ ਜਿਹੀਆਂ ਸੂਤੀਆਂ ਜਿਹੀਆਂ ਹੁੰਦੀਆਂ ਸੀ, ਤੇ ਫਿਰ ਉਵੇਂ ਬਸ ਟਾਈਮ ਪਾਸ। ਫਿਰ ਮੈਂ ਹੌਲੀ ਹੌਲੀ ਮਿਹਨਤਵਾੜੀ ਕਰਕੇ ਸੁਭਾਅ ਵੇਖ ਲਿਆ, ਫਿਰ ਮੈਂ ਉਹਨਾਂ ਤੋਂ ਵੀ ਛਡਾ ਲਿਆ।
ਅੱਛਾ, ਤੇ ਫਿਰ ਆਪਣੇ ਬੱਚਿਆਂ ਬਾਰੇ ਦੱਸੋ, ਤੁਹਾਡੇ ਪਰਿਵਾਰ ਬਾਰੇ।
ਬੱਚੇ ਫਿਰ ਸਾਡੇ ਦੀ ਇਹ ਜਗਦੀਪ ਸਿੰਘ ਤਾਂ ਮੇਰੇ ਅਠਾਰਵਾਂ, ਇਹ ਮੇਰਾ ਉੱਨੀ ਸੌ ਪੈਂਹਠ ਦਾ ਵਿਆਹ ਹੋਇਆ ਜੀ, ਇਹ ਵੱਡੇ ਆ ਜੀ, ਇਹ ਉੱਨੀ ਸੌ ਛਿਆਹਠ ਹੋਏ।
ਅੱਛਾ, ਇਹ ਜਗਦੀਪ ਸਿੰਘ ਸਿੱਧੂ ਤੁਹਾਡੇ ਵੱਡੇ ਬੇਟੇ? ਹਾਂ। ਛੋਟ ਛੋਟਿਆਂ ਦਾ ਕੀ ਨਾਮ ਹੈ?
ਮਨਜੀਤ ਸਿੰਘ, ਇਹਦਾ ਜਗਦੀਪ ਸਿੰਘ ਤੇ ਮਨਜੀਤ ਸਿੰਘ ਮੈਂ ਜੋੜ ਕੇ ਧਰੇ ਸੀ, ਤੇ ਨੂੰਹ ਦਾ ਵੱਡੀ ਦਾ ਬਲਜੀਤ ਤੇ ਛੋਟੀ ਦਾ ਨਵਜੀਤ ਧਰਿਆ ਸੀ।
ਅੱਛਾ, ਇਹ ਉਨ ਜੀ। ਅੱਛਾ, ਇਹ ਵੀ ਜੋੜ ਕੇ ਰੱਖੇ ਤੁਸੀਂ।
ਹਾਂਜੀ।
ਤੇ ਫਿਰ ਤੁਸੀਂ ਤਾਂ, ਤੁਹਾਨੂੰ ਤਾਂ ਸੱਸ ਚੰਗੀ ਮਿਲੀ ਸੀ, ਪਰ ਹੁਣ ਤੁਹਾਡੀਆਂ ਨੂੰਹਾਂ ਕੀ ਕਹਿੰਦੀਆਂ ਵੀ ਸੱਸ ਚੰਗੀ ਹੈ ਕਿ ਕਪੱਤੀ ਹੈ?
ਨੂੰਹਾਂ ਜੀ ਬਸ ਹੁਣ ਜ਼ਮਾਨਾ ਖਰਾਬ ਹੀ ਹੈ ਜੀ ਬਸ ਕੁੱਲ ਮਿਲਾ ਕੇ।
ਅੱਛਾ, ਘੁੰਡ ਕੱਢ ਨਹੀਂ ਕਢਾਇਆ ਬਾਪੂ ਜੀ ਨੇ ਕਿਸੇ ਨੇ ਹੋਰ ਨੇ ਹੈ?
ਹਾਂ ਹਾਂ
ਅਗਾਂਹ ਤੁਸੀਂ ਅਗਾਂਹ ਤਾਂ ਬਿਲਕੁਲ ਮਾਡਰਨ ਹੋਣੇ ਬੱਚੇ।
ਫਿਰ ਇਹ ਤਾਂ ਗਾਂਹ ਪੜ੍ਹੀਆਂ ਲਿਖੀਆਂ ਸੀ, ਫਿਰ ਇਹ ਤਾਂ ਉੱਤੋਂ ਦੀ ਹੋਣੀਆਂ ਸੀ, ਅਸੀਂ ਸਿੱਧੇ ਵਾਧੇ ਸੀ।
ਹੂੰ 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 ਹੂੰ
ਪਰ ਮੈਂ ਵੇਖੋ ਜੀ ਇੰਨੀ ਵੀ ਜਿਹੜਾ ਮੇਰਾ ਸਹੁਰਾ ਧਮਕ ਸੁਭਾਅ ਦਾ ਸੀ, ਉਹ ਪੜ੍ਹਾਉਣਾ ਪੁੱਤਾਂ ਨੂੰ ਨਹੀਂ ਸੀ ਚਾਹੁੰਦਾ, ਕਿਉਂਕਿ ਉਹਨੇ ਜਦੋਂ ਪੁੱਤ ਨਾ ਪੜ੍ਹਾਇਆ ਉਹਨੇ ਲੰਮੀ ਕਿੱਥੋਂ ਸੋਚਣੀ ਸੀ।
ਹੂੰ
ਜੇ ਪੁੱਤ ਪੜ੍ਹਾਉਂਦਾ ਤਾਂ ਫਿਰ ਮਗਰ ਕੁਛ ਹੁੰਦਾ।
ਹੂੰ
ਉਹ ਆਂਦਾ ਨਹੀਂ ਪੜ੍ਹਾਉਣਾ, ਪਿੰਡਾਂ 'ਚ ਪ੍ਰਾਇਮਰੀ ਸਕੂਲ ਹੁੰਦੇ ਐਵੇਂ ਮਾੜੇ ਮੋਟੇ ਜੇ, ਤੇ ਵੀ ਇੱਥੇ ਲਾ ਦਿਓ। ਮੈਂ ਮੇਰੀ ਨਨਾਣ ਦੇ ਤਿੰਨ ਬੱਚੇ ਸੀ ਜੀ, ਉਹ ਲੁਧਿਆਣੇ ਪੜ੍ਹਾਉਂਦੀ ਸੀ।
ਹੂੰ
ਮੈਂ ਇਹਨਾਂ ਨੂੰ ਆਖਿਆ, ਇਹਦੇ ਦਾਦਾ ਜੀ ਨੂੰ ਜੁਮਨ ਦੇ, ਮੈਂ ਆਖਿਆ ਵੀ ਆਪਾਂ ਤਾਂ ਮਿੱਟੀ ਨਾਲ ਮਿੱਟੀ ਹੁੰਦੇ ਫਿਰਦੇ ਆ, ਚੱਲ ਇੰਨੀ ਕੁ ਉਮਰ ਕੱਢ ਲਾਂਗੇ, ਤੇ ਪਰ ਵੀ ਮੈਂ ਬੱਚਿਆਂ ਦੀ ਜ਼ਿੰਦਗੀ ਬਣੇ, ਤਿੰਨ ਸਾਲ ਮਨਜੀਤ ਛੋਟਾ ਜਗਦੀਪ ਤੋਂ, ਮੈਂ ਆਖਿਆ ਮੈਂ ਆਪਦੇ ਬੱਚਿਆਂ ਦੀ ਜ਼ਿੰਦਗੀ ਬਣਾਉਣੀ ਚਾਹੁੰਦੀ ਹਾਂ, ਮੈਂ ਅੱਛੇ ਸਕੂਲ 'ਚ ਪੜ੍ਹਾਉਣਾ ਚਾਹੁੰਦੀ ਹਾਂ।
ਹੂੰ ਹੂੰ
ਮੇਰੇ ਕੋਲ ਬਸ ਇਹੀ ਸਾਰਿਆਂ ਤੋਂ ਵੱਡੀ ਹੈ, ਤੇ ਮੈਥੋਂ ਭਾਵੇਂ ਗੋਹਾ ਕੂੜਾ ਕਰਾ ਲਓ, ਕੁਛ ਕਰਾ ਲਓ, ਨਰਮੇ ਚਗਾਏ ਜੀ ਨਰਮੇ, ਮੈਂ ਸੱਠ ਕਿੱਲੋ ਨਰਮਾ ਚੁਗਦੀ ਸੀ।
ਇੱਕ ਦਿਨ ਚ ਨਰਮਾ ਦੇਸੀ ਕਪਾਹ ਦੋਨੋਂ ਹੀ?
ਹਾਂਜੀ, ਰਿਕਾਰਡ ਹੋ ਗਿਆ ਸੀ। ਹਾਂਜੀ, ਪਿੰਡ 'ਚ ਰਿਕਾਰਡ ਹੋ ਗਿਆ ਸੀ।
ਅੱਛਾ ਜੀ, ਕੀ ਬਾਤ ਹੈ, ਕੀ ਬਾਤ ਹੈ।
ਹਾਂ, ਚੋਣੀਆਂ ਤੋਂ, ਹਾਂ ਚੋਣੀਆਂ ਤੋਂ ਮੈਂ ਅੱਡ ਕਿਆਰਾ ਆਪਦੀ ਸੱਸ ਨੂੰ ਆਖਦੀ, ਉੱਥੇ ਹੀ ਕੁੰਬਰ ਘੇਰੀਆਂ ਦੋੜੇ ਵਿਛਾ ਲੈਂਦੀ ਦੋ।
ਸੱਠ ਕਿਲੋ ਇੱਕ ਦਿਨ ਚ, ਕੀ ਹੈ। ਅੱਛਾ,
ਬਸ ਜਦੋਂ ਹੱਥ ਨੇ ਪਹਿਲੇ ਦਿਨ ਜਦੋਂ ਚੁੱਕ ਕੇ ਆਈ ਤੇ ਚੋਣੀਆਂ ਦੇ ਨਰਮੇ ਤੋਲਦੇ ਆ ਜੀ, ਤੇ ਤੋਲੀ ਜਾਣ, ਤੇ ਮੇਰਾ ਸਹੁਰਾ ਆਣਾ ਨਾ ਵੀ ਹੁਣ ਘਰ ਦਾ ਨਰਮਾ ਵੀ ਤੋਲੋ ਵੀ ਵੇਖੀਏ।
ਹੂੰ
ਉਦੋਂ ਐ ਸੀ ਵੀ ਨੂੰਹ ਦਾ ਵੀ ਵੇਖੀਏ, ਗਈ ਤਾਂ ਸੀ ਕੱਲੀ ਕਿੰਨਾ ਕੁ ਸੀ।
ਹਾਂ, ਕਿੰਨਾ ਕੁ ਹੈ?
ਜਦੋਂ ਉਦਣ ਚਾਲੀ ਕਿੱਲੋ ਹੋ ਗਿਆ ਪਹਿਲੇ ਦਿਨ ਹੀ, ਤੇ ਫਿਰ ਉਹ ਬਾਹਲਾ ਲਾਲਚ ਪੈਦਾ ਹੋ ਗਿਆ ਜੀ ਵੀ ਪੁੱਤ ਤਾਂ ਕਮਾਈ ਕਰਦਾ ਤੇ ਹੁਣ ਇਹਨੂੰ ਵੀ ਇਹੀ ਲਾਓ, ਘਰ ਦਾ ਤਾਂ ਵੀ ਹੋ ਹੀ ਜਾਣਾ, ਰੋਟੀ ਪਾਣੀ ਤਾਂ ਆਪੇ ਹਨੇਰੇ ਸਵੇਰੇ ਹੋਈ ਜਾਊਗਾ, ਇਹਦਾ ਕੀ ਹੈ।
ਹਾਂ, ਅੱਛਾ ਜੀ ਜੀ ਜੀ
ਤੇ ਫਿਰ ਉਹ ਆਖਦਿਆ ਕਰੇ ਅੰਗਰੇਜ਼ ਸਿਆਂ, ਇਹਨਾਂ ਦੇ ਜੁਬਨ ਦਾ ਦਾਦਾ ਜੀ ਦਾ ਨਾਂ ਅੰਗਰੇਜ਼ ਸਿੰਘ ਸੀ, ਅੰਗਰੇਜ਼ ਸਿਆਂ ਬਸ ਤੂੰ ਨਾਲ ਹੀ ਲੈ ਜਾ ਕਰ ਆਪਦੇ ਟਰਾਲੀ ਤੇ ਚੋਣੀਆਂ ਜਦੋਂ ਲਿਜਾਨਾ, ਤੇ ਆਪੇ ਕੰਮ ਮੈਂ ਕਰ ਲਿਆ।
ਅੱਛਾ ਜੀ, ਹਾਂ,
ਉਹ ਬੁੜੀਆਂ ਵਾਲੇ ਕੰਮ ਕਰ ਲੈਂਦਾ ਸੀ, ਉਹਨੂੰ ਖੁਸ਼ੀ ਮਿਲਦੀ ਵੀ ਬਸ ਇਹ ਜਾਣ ਨੂੰ ਸੱਸ ਕਿਧਰੇ ਤਾਂ ਮੈਂ ਚੁੱਲ੍ਹਾ ਸੰਭਾਲਾਂ।
ਅੱਛਾ।
ਆਉਂਦਿਆਂ ਨੂੰ ਆਟਾ ਗੁੰਨ, ਸਬਜ਼ੀਆਂ ਬਣਾ, ਸਾਰਾ ਕੁਛ ਕਰਕੇ ਧਰ ਲੈਂਦਾ।
ਇਹ ਉਸ ਟਾਈਮ 'ਚ ਇਹ ਕੰਮ ਉਲਟਾ ਨਹੀਂ ਲੱਗ ਰਿਹਾ? ਉਲਟਾ ਹੁੰਦਾ ਸੀ, ਬੰਦੇ ਕੰਮ ਕਰ ਰਹੇ।
ਤੇ ਉਹ ਤੇ ਹੋਰ ਉਹਦੇ ਤੇ ਸਾਰਿਆਂ ਨੂੰ ਬੁਰਾ ਲੱਗੇ ਵੀ ਇਹਦਾ ਸਹੁਰਾ ਐਂ ਕਰਦਾ। ਸਾਰੇ ਲੋਕ ਥੋੜਾ ਕਰਦੇ ਸੀ ਜੀ, ਕੋਈ ਕਰਦਾ ਸੀ।
ਹਾਂ, ਅੱਜ ਕੱਲ ਤਾਂ ਕਰਦੇ ਬੱਚੇ ਬਰਾਬਰ ਕੰਮ ਕਰਦੇ।
ਹੁਣ ਤਾਂ ਕਰਦੇ, ਹੁਣ ਤਾਂ ਛੋਟਾ ਬੇਟਾ ਆਂਦਾ ਵੀ ਅਸੀਂ ਇੱਕੋ ਜਿੱਕੀ ਜੌਬ ਕਰਦੇ ਹਾਂ, ਮੈਂ ਇੱਕੋ ਜਿੱਕਾ ਮੱਥਾ ਮਾਰਦੇ ਹਾਂ, ਤੂੰ ਟੈਨਸ਼ਨ ਨਾ ਲਿਆ ਕਰ ਵੀ ਅਸੀਂ ਦੋ ਬੈਠੀਆਂ ਤੇ ਮੈਂ ਚਾਹ ਬਣਾਉਣਾ, ਉਹ ਚਾਹ ਬਣਾ।
ਹੂੰ ਹੂੰ KANG DE RANG ਦੇ ਦਰਸ਼ਕਾਂ ਨੂੰ ਮੈਂ ਦੱਸਦਾ ਕਿ ਇਹਨਾਂ ਨੇ ਜਿਹੜੀ ਗੱਲ ਕਹੀ ਹੈ ਮਾਤਾ ਰਣਜੀਤ ਕੌਰ ਜੀ ਨੇ ਕਿ ਇਹ ਜੁਬਨ ਦੇ ਦਾਦਾ ਜੀ, ਜੁਬਨ ਇਹਨਾਂ ਦੇ ਪੋਤੇ ਦਾ ਨਾਮ ਹੈ ਜਿਹੜਾ ਇੱਥੇ ਚੰਡੀਗੜ੍ਹ 'ਚ ਰਹਿੰਦੇ ਨੇ। ਇਹਨਾਂ ਦੇ ਨੂੰਹ ਅਰਸ਼ਵੀਰ ਕੌਰ ਹੈ ਜਿਹੜੇ ਲੈਕਚਰਰ ਨੇ, ਔਰ ਇਹਨਾਂ ਦੇ ਸਨ ਹੈ ਜਿਹੜੇ ਉਹ ਜਗਦੀਪ ਸਿੰਘ ਸਿੱਧੂ ਹੈ ਜਿਹੜੇ ਕਿ ਬਠਿੰਡਾ ਕਾਲਜ 'ਚ ਵਰਕ ਕਰਦੇ ਨੇ। ਇਹਨਾਂ ਦੇ ਨੂੰਹ ਰਾਣੀ ਉਹ ਵੀ ਟੀਚਰ ਸੀ। ਮਤਲਬ ਸਾਰੇ ਪੜ੍ਹੇ ਲਿਖੇ।
ਹਾਂਜੀ
ਦੇਖੋ ਤੁਹਾਡੀ ਇਹ ਸੋਚ ਕਿੱਡੀ ਵਧੀਆ ਸੀ ਬੀਜੀ ਕਿ ਮੈਂ ਬੱਚਿਆਂ ਨੂੰ ਪੜ੍ਹਾਉਣਾ ਹੈ।
ਹਾਂਜੀ, ਤਾਂ ਹੀ ਮੈਨੂੰ ਆਂਹਦੇ ਆ ਜੀ ਵੀ ਸਾਰੇ ਵੀ ਅਸੀਂ ਮੰਨ ਗਏ ਇਹਨਾਂ ਨੂੰ ਵੀ ਅਨਪੜ੍ਹ ਹੋ ਕੇ ਵੀ ਇਹਨਾਂ ਨੇ ਬੱਚਿਆਂ ਦੀ ਜ਼ਿੰਦਗੀ ਇੰਨੀ ਕਾਇਮ।
ਹੂੰ ਨਹੀਂ, ਤੁਸੀਂ ਅਨਪੜ੍ਹ ਤਾਂ ਨਹੀਂ ਸੀ, ਫਿਰ ਵੀ ਅੱਠਵੀਂ ਪਾਸ ਕੀਤੀ।
ਚੱਲ ਫਿਰ ਉਹਨੂੰ ਤਾਂ ਜੀ ਕੌਣ ਗਿਣਦਾ ਸੀ ਉਦੋਂ ਵੀ, ਚੱਲ ਅਨਪੜ੍ਹ ਜਦੋਂ ਉਹ ਜਮਾਂ ਹੀ ਪਹਿਲਾਂ ਮੂਹਰਲਾ ਕੰਮ ਹੀ ਸੀਗਾ ਅਨਪੜ੍ਹ।
ਅੱਛਾ, ਉਦੋਂ ਨਹੀਂ ਗਏ।
ਫਿਰ ਇਹਨਾਂ ਨੂੰ ਜਦੋਂ ਜੀ ਮੈਂ ਜਾ ਕੇ ਦੱਸਿਆ ਵੀ ਉਹ ਤਾਂ ਸਾਈਨ ਕਰਨ ਵੀ ਨਹੀਂ ਜਾਣਦੇ, ਅੰਗੂਠਾ ਲਾਉਂਦੇ ਆ।
ਅੱਛਾ ਬੀਜੀ, ਹਾਂ
ਤੇ ਮੇਰੇ ਫਾਦਰ ਨੂੰ ਤੇ ਮੇਰੇ ਤਾਏ ਦੇ ਬੇਟਾ ਨੂੰ ਬਹੁਤ ਹੋਇਆ। ਮੈਂ ਆਖਿਆ ਤੁਸੀਂ ਧੱਕਾ ਕੀਤਾ, ਕੋਈ ਤਾਂ ਮਾਸਟਰ ਸਹੇੜ ਲਿਆ, ਕੋਈ ਪੜ੍ਹਿਆ ਸਹੇੜ ਲਿਆ, ਵੀ ਮੇਰੇ ਵਾਰੀ ਕੀ ਹੋ ਗਿਆ ਤੁਹਾਨੂੰ?
ਸਹੀ ਗੱਲ ਹੈ।
ਉਹਨਾਂ ਦੇ ਵੀ ਉਦੋਂ ਪੁੱਛ ਪੜਤਾਲਾਂ ਨਹੀਂ ਸੀ ਜੀ ਹੁੰਦੀਆਂ, ਬਸ ਉਹ ਵਿਚੋਲਾ ਮਾੜਾ ਮੋਟਾ ਸੀਗਾ ਜਾਣ ਪਛਾਣ ਦਾ ਚੱਲਦੀ ਸੀ ਤੇ ਉਹਦੇ ਰਾਹੀਂ ਬਸ ਲੈ ਲਿਆ।
ਅੱਛਾ ਅੱਛਾ,
ਪੜਤਾਲੇ ਵੀ ਹਾਂ ਭਾਈ ਵਧੀਆ, ਅਸੀਂ ਤਾਂ ਆਖਿਆ ਇੰਨਾ ਤਾਂ ਪੜ੍ਹਿਆ ਹੋਊਗਾ ਹੀ, ਪੰਜ ਸੱਤ ਦਾ ਪੜ੍ਹਿਆ ਹੋਊਗਾ, ਕਰਤਾ। ਚੱਲ ਮੇਰੀ ਕਿਸਮਤ ਸੀ ਜੀ, ਕਿਸਮਤ ਬਹੁਤ ਪਰਮਾਤਮਾ ਨੇ ਚੰਗੀ ਲਿਖਤੀ ਫਿਰ ਵੀ ਜੀ, ਭਾਵੇਂ ਜ਼ਿਮੀਂਦਾਰ ਸੀ, ਵਧੀਆ ਵੇਖੋ ਲਿਆਂਦਾ, ਪਰ ਗੁਰੂ ਨੇ ਲਿਆਂਦਾ ਬੇਟਾ।
ਜੀ ਜੀ ਜੀ, ਹਾਂ, ਅੱਛਾ, ਬਿਲਕੁਲ ਸਹੀ,
ਚੱਲ ਮੈਂ ਤਾਂ ਜਿਹੜਾ ਸਾਡਾ ਫਰਜ਼ ਸੀ ਅਸੀਂ ਤਾਂ ਆਪਦੇ ਜਾ ਵਾਲਾ।
ਬਹੁਤ ਸੋਹਣਾ ਫਰਜ਼ ਨਿਭਾਇਆ। ਬੀਜੀ ਇੱਕ ਗੱਲ ਦੱਸੋ, ਉਸ ਵੇਲੇ ਤੁਸੀਂ ਮਾਲਵੇ ਇਲਾਕੇ ਦੇ ਹੋ, ਮਲਵਈ ਬੋਲੀ ਤੁਹਾਡੀ ਬੜੀ ਵਧੀਆ ਬੋਲ ਰਹੇ ਹੋ, ਤੇ ਉਸ ਵੇਲੇ ਵਿਆਹ ਸ਼ਾਦੀ ਹੁੰਦੇ ਗੀਤ ਗਾਤ ਵੀ ਗਾਉਂਦੇ ਹੁੰਦੇ ਸੀ?
ਹਾਂ,
ਕੋਈ ਇੱਕ ਅੱਧਾ ਗੀਤ ਹੀ ਸੁਣਾਓ, ਕੋਈ ਇੱਕ ਅੱਧਾ ਗੀਤ ਹੀ ਸੁਣਾਓ ਵਿਆਹ ਦਾ ਮਲਵਈਆਂ ਵਾਲਾ, ਇੱਕ ਸੁਣਾ ਦਿਓ।
ਮੈਂ ਕਿਹਾ ਵਾਧੂ ਗਿੱਧਾ ਪਾਉਂਦੇ, ਨੱਚਦੇ ਜੀ, ਸੌ ਕੁਛ ਕਰਦੇ। ਹਾਂ ਸੁਣਾ। ਤੂੰ ਤਾਂ ਜਸ ਅੰਬ ਦਾ ਬੂਟਾ, ਤੂੰ ਤਾਂ ਜਸ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ, ਨੀ ਚੁੱਕ ਚੁੱਕ ਤੇਰੇ ਨਾਲ ਰਲ ਜਾਵਾਂ, ਰਤਾ ਫਰਕ ਨਾ ਪਾਵਾਂ, ਤੇਰੇ ਰੂਪ ਦੀਆਂ ਭਰ ਭਰ ਮੁੱਠਾਂ ਚਲਾਵਾਂ, ਤੇਰੇ ਰੂਪ ਦੀਆਂ।
ਕਿਆ ਬਾਤ ਹੈ, ਕਿਆ ਬਾਤ ਹੈ। ਉਸ ਵੇਲੇ ਤਾਂ ਚਾਅ ਚੜ੍ਹ ਜਾਂਦਾ
ਫਿਰ ਇਹਦੇ ਨਾਲ, ਹਾਂ ਇਹਦੇ ਨਾਲ ਵੀ ਫਿਰ ਐਂ ਜੁੜ ਜਾਂਦਾ ਕਿ ਵੀ ਤੇਰੀ ਨੇਕੀ ਦਾ ਭਰ ਕੇ ਜਹਾਜ਼ ਚਲਾਵਾਂ।
ਕਿ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਦੇਖੋ ਇਹ ਮਾਲਵੇ ਦੀ ਬੋਲੀ, ਮਲਵਈ ਬੋਲੀ ਚ ਬੀਜੀ ਨੇ ਇਹ ਗੀਤ ਵੀ ਸੁਣਾਇਆ। ਵਿਆਹ ਸ਼ਾਦੀ ਉਸ ਵੇਲੇ ਜਦੋਂ ਵਿਆਹ ਰੱਖਦੇ ਸੀ, ਉਹ ਪੁਰਾਣੇ ਟਾਈਮ 'ਚ ਆਹ ਚੀਜ਼ਾਂ ਤਾਂ ਕੁਝ ਹੁੰਦੀਆਂ ਨੇ, ਕੋਈ ਟੀਵੀ ਮੋਬਾਈਲ ਨਹੀਂ ਸੀ ਹੁੰਦੇ, ਤੇ ਵਿਆਹ ਦਾ ਹੀ ਬੜੇ ਚਾਅ ਹੁੰਦੇ ਸੀ, ਕਈ ਕਈ ਦਿਨ ਵਿਆਹ ਚੱਲਦੇ ਹੁੰਦੇ ਸੀ।
ਹਾਂਜੀ, ਵਿਆਹ ਬਹੁਤ ਰਾਤ ਬਰਾਤ ਵੀ ਰਾਤ ਰਹਿੰਦੀ, ਮੇਰੇ ਜੇਠ ਦੇ ਵਿਆਹ ਵੇਲੇ ਤਾਂ ਤਿੰਨ ਰਾਤਾਂ ਰਹੇ,
ਤੁਹਾਡੇ ਵੇਲੇ ਕਿੰਨੇ ਚਿਰ ਰਹੇ?
ਮੇਰੇ ਵੇਲੇ ਇੱਕ ਰਾਤ।
ਇੱਕ ਰਾਤ। ਕਿਉਂ?
ਬਸ ਕੀ ਪਤਾ ਜੀ ਉਹਨਾਂ ਦਾ।
ਹੈਂ, ਵੀ ਉਹਨਾਂ ਨੂੰ ਪਤਾ ਨਾ ਲੱਗ ਜਾਏ ਵੀ ਮੁੰਡਾ ਘੱਟ ਪੜ੍ਹਿਆ, ਫਟਾਫਟ ਵਿਆਹ ਕੇ ਲੈ ਗਏ। ਨਹੀਂ ਚਲੋ ਬਹੁਤ ਵਧੀਆ। ਤੇ ਹੁਣ ਤੁਸੀਂ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਜਿਵੇਂ ਤੁਹਾਡੇ ਪੋਤ ਨੋ ਹੈ ਜਾਂ ਪੋਤੇ ਹੈ, ਦੋਹਤੀਆਂ ਹੈ, ਪੋਤੀਆਂ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਥੋੜ੍ਹਾ ਜਿਹਾ ਨਾ ਸ਼ਹਿਰਾਂ 'ਚ ਬੜੇ ਟੈਨਸ਼ਨ ਜੀ ਰਹਿੰਦੀ ਏ, ਭੱਜ ਦੌੜ ਵੀ ਬਾਅਦ ਕੰਮ ਵੀ ਬੜੇ, ਬੱਚੇ ਕੰਮ ਕਰ ਰਹੇ, ਤਾਂ ਤੁਸੀਂ ਉਹਨਾਂ ਨੂੰ ਫਿਰ ਵੀ ਥੋੜ੍ਹਾ ਵੀ ਧੀਰਜ ਰੱਖਣ ਉਹਦੇ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਐਂ ਹੀ ਦਿੰਦੀ ਹਾਂ ਬੇਟਾ ਵੀ ਇੱਕ ਤਾਂ ਸੱਚੇ ਸੁੱਚੇ ਰਹਿਣਾ, ਸੱਚਾਈ ਦੇ ਕੰਮ ਕਰਨੇ, ਬੁਰੇ ਬੰਨੀ ਜਾਣਾ ਨਹੀਂ, ਬੁਰਾਈ ਖੱਟਣੀ ਨਹੀਂ, ਆਪਦੇ ਦਾਦੇ ਦਾ, ਆਪਦੇ ਪਾਪੇ ਦਾ ਨਾਂ ਚਮਕਾਉਣਾ, ਇਹਨਾਂ ਦੀ ਪੱਗ ਨੂੰ ਦਾਗ ਨਹੀਂ ਲਾਉਣਾ।
ਹੂੰ ਹੂੰ ਬੀਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਕਿਉਂਕਿ ਪਾਕਿਸਤਾਨ ਬਾਰੇ ਤਾਂ ਤੁਹਾਨੂੰ ਉਹਨਾਂ ਨੇ ਬਜ਼ੁਰਗਾਂ ਨੇ ਮਾੜਾ ਮੋਟਾ ਦੱਸਿਆ ਵੀ ਅਸੀਂ ਆਪਣਾ ਉੱਥੇ ਕੋਈ ਦੱਬ ਦੁੱਬ ਕੇ ਆ ਗਏ ਸੀ।
ਹਾਂ ਹਾਂ ਹਾਂਜੀ।
ਫਿਰ ਉਹਨਾਂ ਨੇ ਸੋਚਿਆ ਨਾ ਵੀ ਦੁਬਾਰੇ ਜਾਵਾਂਗੇ, ਜਾ ਨਹੀਂ ਸਕੇ ਨਾ?
ਹਾਂ, ਨਹੀਂ ਜਾ ਨਹੀਂ ਸਕੇ।
ਕੋਸ਼ਿਸ਼ ਕੀਤੀ ਉਹਨਾਂ ਨੇ?
ਕੋਸ਼ਿਸ਼ ਕੀਤੀ ਸੀ ਬਹੁਤ, ਫਿਰ ਐਂ ਤਾਂ ਕਿਸੇ ਰਾਹੀਂ ਕੀਤੀ ਵੀ ਸੀ। ਫਿਰ ਉਹ ਕਿਸੇ ਨੂੰ ਆਂਹਦੇ ਵੀ ਐਂ ਕਰਕੇ ਸਾਡਾ ਫਲਾਨਾ ਵੀ ਐਵੇਂ ਨਿਸ਼ਾਨੇ ਜੇ ਲਾਉਣ ਘਰਾਂ ਦੇ ਵੀ ਐਂ ਕਰਕੇ ਸਾਨੂੰ ਉੱਥੇ ਜਾਣ ਦੇ ਦਿਓ, ਉੱਥੇ ਵੇਖਣ ਦੇ ਦਿਓ, ਜਿਹੜਾ ਸਾਡਾ ਕੁਛ ਇੰਨੀਆਂ ਮੋਹਰਾਂ ਇੰਨਾ ਕੁਛ ਵੀ ਮਟਕਿਆਂ 'ਚ ਨੱਪਿਆ ਸੀ ਵੀ ਉਹ ਸਾਡਾ ਨਿਕਲ ਆਇਆ, ਤੁਹਾਨੂੰ ਅੱਧ ਦੇ ਦਿਆਂ।
ਹੂੰ ਨੱਪਿਆ। ਨਹੀਂ ਨਿਕਲਿਆ ਫਿਰ?
ਨਾ ਨਿਕਲ ਆਇਆ ਜੀ।
ਨਿਕਲਿਆ ਸੀ?
ਹਾਂਜੀ। ਫਿਰ ਹਾਂਜੀ
ਅੱਧ ਦਿੱਤਾ ਫਿਰ? ਇਹ ਤਾਂ ਬੜਾ ਵਧੀਆ ਕੀਤਾ ਤੁਸੀਂ ਜੀ।
ਹਾਂਜੀ। ਫਿਰ ਉਹਨੇ ਐ ਦੇ ਤਾ ਵੀ ਜਿਹਦਾ ਜਿਹਨੇ ਫਿਰ ਉਸ ਘਰ ਤੇ ਕਰ ਲਿਆ ਜੀ, ਉਹ ਕੋਈ ਐਵੇਂ ਤਾਂ ਪਿਆ ਨਹੀਂ ਰਿਹਾ ਜਦੋਂ ਵੱਡਾ ਟੁੱਕੀ ਹੋਈ ਆ।
ਇਹ ਮਤਲਬ ਹੂੰ
ਜਿਹੜੇ ਉੱਥੇ ਆ ਗਏ, ਫਿਰ ਹੌਲੀ ਹੌਲੀ ਜਦੋਂ ਸ਼ਾਂਤ ਹੋ ਗਿਆ, ਟਿਕਾ ਹੋ ਗਿਆ ਦੁਨੀਆ ਦਾ, ਫਿਰ ਇਹ ਗੱਲ ਉਜਾਗਰ ਕੀਤੀ ਬਾਪੂ ਜੀ ਨੇ, ਤਾਏ ਜੀ ਹੋਰਾਂ ਨੇ ਵੀ ਭਾਈ ਇੱਥੇ ਜਾਂ ਸਾਡਾ ਘਰ ਸੀ ਜਾਂ ਐਂ ਸੀ ਜਾਂ।
ਇਹ ਗਏ ਸੀ ਫਿਰ ਪਾਕਿਸਤਾਨ?
ਹਾਂਜੀ। ਇਹ ਤਾਂ ਫਿਰ ਪਾਸ ਨਾਲ ਮੇਰੇ ਤਾਏ ਜੀ ਤਾਂ ਫਿਰ ਵੀ ਬਾਅਦ ਚ ਵੀ ਜਾ ਕੇ ਆਏ, ਹੁਣ ਤਾਂ ਅਸੀਂ ਵੀ ਜਾਏ।
ਅੱਛਾ, ਉਦੋਂ ਖੁੱਲ੍ਹਾ ਹੀ ਸੀ। ਅੱਛਾ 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 ਅੱਛਾ। ਤੁਸੀਂ ਫਿਰ ਆਪਣਾ ਆ ਜਿਹੜਾ ਹੈਗਾ ਕਰਤਾਰਪੁਰ ਸਾਹਿਬ ਦਰਸ਼ਨ ਕਰ ਆਏ ਹੋ?
ਹਾਂਜੀ।
ਚਲੋ ਵਧੀਆ ਲੱਗਿਆ ਹੋਣਾ ਤੁਹਾਨੂੰ।
ਹੇਮਕੁੰਟ ਸਾਹਿਬ ਵੀ ਦੋ ਵਾਰੀ ਜਾਏ, ਕਰਤਾਰਪੁਰ ਸਾਹਿਬ ਵੀ ਜਾਏ, ਪਟਨਾ ਸਾਹਿਬ ਵੀ ਜਾਏ।
ਅੱਛਾ, ਤੇ ਕਰਤਾਰਪੁਰ ਸਾਹਿਬ ਗਏ ਹੋ ਤੁਸੀਂ ਤੇ ਪਾਕਿਸਤਾਨ ਦੇ ਲੋਕਾਂ ਨੇ ਬੜਾ ਪਿਆਰ ਦਿੱਤਾ?
ਫਿਰ ਜਦੋਂ ਮੈਂ ਅੰਮ੍ਰਿਤ, ਹਾਂਜੀ, ਮੈਂ ਕਿਹਾ ਜੀ ਇੰਨਾ ਦਿੱਤਾ ਉਹਨਾਂ ਨੇ, ਇੰਨਾ ਸਵਾਗਤ ਕਰਤਾ, ਐਂ ਲੱਗਦੇ ਨਹੀਂ ਸੀ ਵੀ ਇਹ ਮੁਸਲਮਾਨ।
ਹਾਂ।
ਪਾਸ ਪੂਸ ਬਣਾਇਆ ਊਂ ਤਾਂ ਬਹੁਤ ਜੀ ਸਾਰਾ ਉਹਨਾਂ ਨੇ ਆਧਾਰ ਕਾਰਡ ਲੈ, ਸਾਰਾ ਕੁਛ ਲੈ ਕੇ ਪਿੰਡ ਦਿਆਂ ਮੈਂਬਰਾਂ ਤੋਂ, ਸਰਪੰਚਾਂ ਤੋਂ ਇਹੋ ਜਿਹਾ ਕੁਛ ਲਿਖਾ ਲਿਖਾ ਕਰਕੇ ਫਿਰ ਉਹਨਾਂ ਨੇ ਜਦੋਂ ਅਸੀਂ ਉਹ ਤਾਰ ਟੱਪਿਆ ਜੀ, ਉਦੋਂ ਉਹਨਾਂ ਨੇ ਇੰਨੇ ਸੋਹਣੇ ਸਵਾਗਤ ਕਰੇ, ਇੰਨੀ ਉਹਨਾਂ ਨੂੰ ਖੁਸ਼ੀ ਹੁੰਦੀ ਆ ਉੱਥੇ।
ਹੂੰ ਹੂੰ
ਇੱਕ ਅੱਠ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੀ ਰਹਿਣ ਦਿੰਦੇ ਆ, ਫਿਰ ਉਹ ਮੋੜ ਦਿੰਦੇ ਆ, ਰੱਖਦੇ ਨਹੀਂ ਉੱਥੇ।
ਹੂੰ ਹੂੰ ਹੂੰ
ਉਹਨਾਂ ਚਿਰ ਘੁੰਮ ਫਿਰ ਕੇ ਬਹੁਤ ਬਾਬੇ ਨਾਨਕ ਦੇਵ ਜੀ ਦਾ ਖੂਹ ਉਵੇਂ ਪਿਆ, ਉਹਦੇ ਇੱਧਰ ਨੂੰ ਫਸਲਾਂ ਨਹੀਂ ਜੀ, ਐਂ ਜਾੜ ਜਾ ਲੱਗੇ ਖੇਤ ਜਿਹਦੇ ਚ ਬਾਬਾ ਬਾਈ।
ਚੰਗੇ ਦਰਸ਼ਨ ਕੀਤੇ?
ਹਾਂਜੀ, ਬਹੁਤ ਚੰਗੀ ਕੀਤੀ। ਚਾਦਰ ਪਾਈ ਪਈ ਸੀ ਉਹਨਾਂ ਦੀ ਵੀ ਉਹ ਅੱਧੀ ਉਹਨਾਂ ਨੇ ਪਾਈ ਸੀ, ਅੱਧੀ ਮੁਸਲਮਾਨਾਂ ਨੇ, ਅੱਧੀ ਆਪਾਂ, ਜਦੋਂ ਐਂ ਦੋ ਵੰਡਾਂ 'ਚ ਹੋ ਗਿਆ ਸੀ।
ਅੱਛਾ। ਹੂੰ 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 ਚਲੋ ਬਹੁਤ ਅੱਛਾ ਲੱਗਿਆ ਤੁਸੀਂ ਗੱਲਾਂ ਦੱਸੀਆਂ। ਛੋਟੇ ਹੁੰਦੇ ਉੱਨੀ ਸੌ ਸੰਤਾਲੀ 'ਚ ਤੁਹਾਡਾ ਜਨਮ ਹੋਇਆ ਔਰ ਇਸ ਵੇਲੇ ਬਹੁਤ ਘੱਟ ਲੋਕ ਬਚੇ ਦੋਨਾਂ ਮੁਲਕਾਂ 'ਚ, ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ 'ਚ, ਜਿਹੜੇ ਕਿ ਮੁਲਕ ਦੀ ਵੰਡ ਵੇਲੇ ਜਾਂ ਜੰਮੇ ਆ ਉਹ ਤੋਂ ਪਹਿਲਾਂ ਦੇ ਸੀਗੇ।
ਹਾਂਜੀ ਹਾਂ ਹਾਂਜੀ
ਸੋ ਬੜੀਆਂ ਗੱਲਾਂ ਔਰ ਪੁਰਾਣੇ ਟਾਈਮ ਦੀਆਂ ਗੱਲਾਂ ਤੁਹਾਨੂੰ ਤੁਸੀਂ ਦੱਸਿਆ ਕਿ ਐਡਾ ਲੰਮਾ ਘੁੰਡ ਕੱਢਦੇ ਸਿਰਫ ਪੈਰ ਹੀ ਪੈਰ ਦੀਂਹਦੇ ਹੁੰਦੇ ਸੀ। ਕਿੰਨਾ ਫਰਕ ਆ ਗਿਆ ਜ਼ਮਾਨੇ ਦਾ ਉਦੋਂ ਤੋਂ ਲੈ ਕੇ ਪਰ ਹੁਣ ਤੱਕ।
ਹਾਂਜੀ ਹਾਂਜੀ ਤਿੰਨ ਪੀੜ੍ਹੀਆਂ ਟੱਪ ਗਈਆਂ। ਉਦੋਂ ਜੀ ਪਾਣੀ ਭਰਦੇ ਹੁੰਦੇ ਖੂਹਾਂ ਤੋਂ, ਤੇ ਮਾਂ ਜੀ ਸਾਡੀ, ਮੇਰੀ ਸੱਸ ਦਾ ਤਾਂ ਇੰਨਾ ਸੁਭਾਅ ਸੀ, ਤੇ ਉਹ ਪਾਣੀ ਨਾ ਨਾਲੇ ਟੈਂਕੀ ਪਵਾਉਂਦੇ।
ਹਾਂਜੀ। ਹਾਂ।
ਮੇਰਾ ਸਹੁਰਾ ਸਾਹਿਬ ਆਖ ਦਿੰਦਾ ਵੀ ਇਹਦਾ ਪਾਣੀ ਦਾ ਨਿਕਾਲ, ਇਹਦਾ ਤਾਂ ਬਰਾਨੀ ਪਿੰਡ ਚੋਂ ਆਈ ਹੈ ਤੇ ਇਹਦਾ ਪਾਣੀ ਬਸ ਬਾਲਟੀਆਂ ਤਾਂ ਟੱਬਾਂ ਤਾਈਂ ਭਰ ਲੈਂਦੀ ਟੈਂਕੀ, ਫਿਰ ਵੀ ਤੌੜਾ ਚੱਕ ਕੇ ਉੱਠ ਜਾਂਦੀ।
ਅੱਛਾ।
ਜਦੋਂ ਮੈਂ ਗਈ ਗਈ ਤੇ ਮਾਤਾ ਅੰਦਰ ਕੋਈ ਨਹਾ ਨੂਹ ਕੇ ਕੁਛ ਕਰਦੀ ਸੀ ਕਮਰੇ 'ਚ, ਤੇ ਮਾਂ ਜੀ ਦਾ ਤੌੜਾ ਸਿਰ ਤੇ ਧਰਿਆ ਤੇ ਇੱਥੇ ਦੋ ਦੋਣੇ ਹੁੰਦੇ ਸੀ ਵੀ ਇੰਨਾ ਪਾਣੀ ਦਾ ਲਾਲਚ ਕਰਦੀ ਸੀ, ਤੇ ਇਹ ਚੱਕਿਆ ਤੇ ਆ ਕੇ ਵੀ ਆਪੇ ਤੌੜਾ ਲਾਹ ਲਿਆ ਐਡਾ ਵੱਡਾ।
ਹਾਂ। ਹਾਂ।
ਮੈਂ ਬਾਹਰ ਨਿਕਲ ਕੇ ਆਖਿਆ, ਮਾਂ ਜੀ ਮੈਨੂੰ ਬੋਲ ਮਾਰ ਲੈਂਦੇ।
ਹਾਂ।
ਆਂਦੀ, ਬੋਲ ਤਾਂ ਮੈਂ ਤਾਂ ਮਾਰਾਂ ਜੇ ਮੈਥੋਂ ਲਹਿੰਦਾ ਨਾ ਹੋਵੇ, ਮੈਂ ਆਰਾਮ ਨਾਲ ਲਾਹ ਲਿਆ, ਮੈਨੂੰ ਬੋਲ ਮਾਰਨ ਦੀ ਲੋੜ ਹੀ ਨਹੀਂ ਪਈ।
ਹਾਂ, ਕੀ ਬਾਤ। ਹਾਂ, ਚਲੋ ਬੀਜੀ, ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਇੰਨੀਆਂ ਗੱਲਾਂ ਬਾਤਾਂ ਕੀਤੀਆਂ, ਲਾਈਫ ਦੀਆਂ ਤੁਸੀਂ ਗੱਲਾਂ ਬਾਤਾਂ ਕੀਤੀਆਂ।
ਉਹ ਕਰਦੀ ਸੀ।
ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਤੁਹਾਡੀ ਲੰਮੀ ਉਮਰ ਹੋਵੇ। ਤੁਸੀਂ ਇੱਕ ਸੌ ਪੰਜ ਸਾਲ ਦਾ ਰਿਕਾਰਡ ਜਿਹੜਾ ਨਾ ਉਹ ਤੋੜਨਾ ਹੈ, ਤੋੜ ਕੇ ਫਿਰ ਤੁਹਾਨੂੰ ਨਹੀਂ ਰੋਕਾਂਗੇ, ਫਿਰ ਤੁਸੀਂ ਜਾ ਸਕਦੇ ਹੋ। Thank you very much. Sat Sri ਅਕਾਲ ਬੀਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।